ਤੂੰ ਲਾ ਲਿਆ ਆ। ਮੈਂ ਤੈਨੂੰ ਸਬੂਤਾਂ ਨਾਲ ਦੱਸਿਆ ਕਿ ਕੌਣ ਕਿਹਦਾ ਬੰਦਾ ਸੀਗਾ ਤੇ ਕਿਸ ਤਰੀਕੇ ਵਰਤਿਆ ਗਿਆ। ਮੈਨੂੰ ਬਚਾਉਣ ਵਾਲਾ ਰੱਬ ਹੈ, ਮੇਰੇ ਤੇ ਰੱਬ ਹੀ ਕਿਰਪਾ ਕਰਦਾ ਵਾ। ਰਹੀ ਗੱਲ ਮਜੀਠੀਆ ਤੇਰੀ, ਤੇਰਾ ਕਸੂਰ ਨਹੀਂਗਾ ਸਾਜ਼ਿਸ਼ਾਂ ਕਰਨੀਆਂ, ਗੱਦਾਰੀ ਕਰਨਾ, ਉਹ ਤੇਰੇ ਖੂਨ ਦੇ ਵਿੱਚ ਆ। ਮੈਂ ਤੈਨੂੰ ਕੱਲੀ ਕੱਲੀ ਡਿਟੇਲ ਦਿੰਨਾ ਕਿ ਨੰਬਰ ਇੱਕ, ਮਹਾਰਾਜਾ ਰਣਜੀਤ ਸਿੰਘ ਨਾਲ ਤੂੰ ਸਾਨੂੰ ਭਰਮਾਉਂਦਾ ਹੁੰਦਾ ਸੀਗਾ ਕਿ ਮੇਰੇ ਦਾਦੇ ਪੜਦਾਦੇ ਉਹਨਾਂ ਦੇ ਜਰਨੈਲ ਰਹੇ ਆ। ਹਾਂ, ਸਾਨੂੰ ਪਤਾ ਤੇਰੇ ਦਾਦੇ ਪੜਦਾਦੇ ਉਹਨਾਂ ਦੇ ਨਾਲ ਜਰਨੈਲ ਰਹੇ ਆ। ਮੌਜਾਂ ਕੀਤੀਆਂ ਤੁਸੀਂ ਮਹਾਰਾਜਾ ਰਣਜੀਤ ਸਿੰਘ ਦੇ ਸਿਰ ਦੇ ਉੱਤੇ। ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਤੇਰੇ ਪਰਿਵਾਰ ਨੂੰ ਕਾਲੇ ਪਾਣੀ ਦੀ ਸਜ਼ਾ ਹੁੰਦੀ ਆ, ਤੇਰੇ ਪੁਰਖਿਆਂ ਨੂੰ। ਉਹ ਸਜ਼ਾ ਤੋਂ ਬਚਣ ਲਈ ਉਹ ਅੰਗਰੇਜ਼ਾਂ ਦੇ ਨਾਲ ਰਲ ਗਏ ਔਰ ਗੋਰਖਪੁਰ ਸਟੇਟ, ਜਿੱਥੇ ਤੁਸੀਂ ਆਪਣੀਆਂ ਜ਼ਮੀਨਾਂ ਦੱਸਦੇ ਜੇ ਨਾ, ਉਹਦੇ ਤੇ ਅੰਗਰੇਜ਼ਾਂ ਦਾ ਕਬਜ਼ਾ ਨਹੀਂ ਸੀ ਹੁੰਦਾ, ਉਹਨਾਂ ਨੇ ਉਹ ਗੋਰਖਪੁਰ ਸਟੇਟ ਅੰਗਰੇਜ਼ਾਂ ਦੇ ਹਵਾਲੇ ਕੀਤੀ। ਆਹ ਗੱਦਾਰੀ ਤੇਰੇ ਬਾਬਿਆਂ ਦਾਦਿਆਂ ਨੇ ਕੀਤੀ। ਨੰਬਰ ਦੋ, ਉੱਨੀ ਸੌ ਉੱਨੀ ਦੇ ਵਿੱਚ ਜਦੋਂ ਜਲਿਆਂ ਵਾਲੇ ਬਾਗ ਦਾ ਸਾਕਾ ਹੁੰਦਾ, ਦੁਨੀਆ ਅੱਜ ਵੀ ਉਹਨੂੰ ਮਤਲਬ ਯਾਦ ਕਰਕੇ ਰੋਂਦੀ ਐ, ਐਡਾ ਜਿਹੜਾ ਨਰਸੰਹਾਰ ਕੀਤਾ ਗਿਆ ਸੀਗਾ, ਉਹ ਸਾਜ਼ਿਸ਼ ਤੇਰੇ ਘਰ ਰਚੀ ਗਈ ਤੇਰੇ ਬਾਬੇ ਦੇ। ਔਰ ਖਾਣਾ ਖਵਾਇਆ ਤੁਸੀਂ ਰਾਤ ਨੂੰ ਜਨਰਲ ਡਾਇਰ ਨੂੰ, ਸਰੋਪਾ ਪਾਇਆ ਤੁਸੀਂ ਉਹਦੇ ਗਲ ਦੇ ਵਿੱਚ, ਇਹ ਇਤਿਹਾਸ ਬੋਲਦਾ। ਉਸ ਨੰਬਰ ਤਿੰਨ, ਉੱਨੀ ਸੌ ਵੀਹ ਦੇ ਵਿੱਚ ਤੂੰ ਸਾਨੂੰ ਕਹਿੰਦਾ ਹੁੰਦਾ ਸੀ ਨਾ, ਮੇਰਾ ਦਾਦਾ ਜਿਹੜਾ ਸ਼੍ਰੋਮਣੀ ਕਮੇਟੀ ਦਾ ਪਹਿਲਾ ਪ੍ਰਧਾਨ ਰਿਹਾ। ਹਾਂ, ਤੇਰਾ ਦਾਦਾ ਸ਼੍ਰੋਮਣੀ ਕਮੇਟੀ ਦਾ ਪਹਿਲਾ ਪ੍ਰਧਾਨ ਰਿਹਾ। ਉਹ ਇਲੈਕਟਡ ਨਹੀਂ ਸੀਗਾ, ਉਹ ਸਿਲੈਕਟਡ ਸੀਗਾ। ਅੰਗਰੇਜ਼ਾਂ ਵੇਲੇ ਜਦੋਂ ਕਮੇਟੀ ਬਣੀ ਤੇ ਤੇਰੇ ਦਾਦੇ ਨੂੰ ਥਾਪਿਆ ਗਿਆ ਸੀਗਾ ਉਦੋਂ ਪ੍ਰਧਾਨ ਵੀ, ਉਹਦੇ ਉੱਤੇ ਅੰਗਰੇਜ਼ ਕਬਜ਼ਾ ਜਿਹੜਾ ਉਹਨਾਂ ਨੇ ਕਰ ਲਿਆ ਸੀਗਾ ਸ਼੍ਰੋਮਣੀ ਕਮੇਟੀ ਦੇ ਉੱਤੇ, ਉਹਦੇ ਇਵਜ ਦੇ ਵਿੱਚ ਤੇਰੇ ਪਰਿਵਾਰ ਨੂੰ ਖਿਤਾਬ ਦਿੱਤੇ ਗਏ। ਸਰ ਸਰਦਾਰ ਬਹਾਦਰ ਸਰ ਸੁੰਦਰ ਸਿੰਘ ਮਜੀਠੀਆ। ਇਹ ਜ਼ਮੀਨਾਂ ਜਿਹੜੀਆਂ ਤੁਹਾਨੂੰ ਮਿਲੀਆਂ ਨਾ ਉੱਥੇ, ਇਹ ਪੰਥ ਵੇਚ ਕੇ ਤੇ ਪੰਥ ਨਾਲ ਗੱਦਾਰੀ ਕਰਨ ਦੀਆਂ ਮਿਲੀਆਂ। ਖਿਤਾਬ ਕੋਈ ਆਜ਼ਾਦੀ ਘੁਲਾਟੀਆਂ ਨੂੰ ਨਹੀਂ ਮਿਲਦੇ, ਜਿਹੜੇ ਖਿਤਾਬ ਆ ਇਹ ਕੋਈ ਸ਼ਹੀਦੀਆਂ ਦੇਣ ਵਾਲਿਆਂ ਦੇ ਪਰਿਵਾਰਾਂ ਨੂੰ ਤਾਂ ਨਹੀਂ ਮਿਲਦੇ, ਅੰਗਰੇਜ਼ਾਂ ਦੇ ਚਮਚਿਆਂ ਨੂੰ ਮਿਲਦੇ ਸੀਗੇ। ਅੱਗੇ ਆ ਜਾਓ, ਮੈਂ ਤੈਨੂੰ ਦੱਸਣ ਡਿਆ ਖੂਨ ਦਰ ਖੂਨ ਤੇਰੇ ਖੂਨ ਚ ਤੁਰੀ ਆਉਂਦੀ ਆ। ਨੰਬਰ ਚਾਰ, ਤੇਰੇ ਪਿਤਾ ਜੀ ਸਰ ਸਤਿਆਜੀਤ ਸਿੰਘ ਮਜੀਠੀਆ ਬਤੌਰ ਪ੍ਰਧਾਨ ਖਾਲਸਾ ਕਾਲਜ, ਉਹਨਾਂ ਨੇ ਉੱਥੇ ਸੈਕਟਰੀ ਜਿਹੜਾ ਉਹ ਬੀਜੇਪੀ ਦਾ ਲਾਇਆ। ਅੱਜ ਵੀ ਖਾਲਸਾ ਕਾਲਜ ਦੇ ਵਿੱਚ ਆਰਐਸਐਸ ਦੀਆਂ ਮੀਟਿੰਗਾਂ ਹੁੰਦੀਆਂ, ਉਹਦੇ ਅਹੁਦੇਦਾਰ ਉੱਥੇ ਆਉਂਦੇ ਜਾਂਦੇ ਆ। ਸਾਰੀ ਐਡੀ ਵੱਡੀ ਸੰਸਥਾ ਸਿੱਖਾਂ ਦੀ ਤੁਸੀਂ ਆਰਐਸਐਸ ਦੇ ਹਵਾਲੇ ਕਰ ਦਿੱਤੀ, ਤੁਸੀਂ ਬੀਜੇਪੀ ਦੇ ਹਵਾਲੇ ਕਰ ਦਿੱਤੀ। ਹੁਣ ਆ ਗਿਆ ਤੂੰ, ਤੂੰ ਮਾਝੇ ਦੀ ਸਿਆਸਤ ਦੇ ਥੰਮ, ਮਾਝੇ ਦੇ ਜਰਨੈਲ ਇੱਕ ਇੱਕ ਕਰਕੇ ਢੇਰੀ ਕੀਤੀ ਤੇ ਖੁੰਝੇ ਲਾਏ, ਜਿਨ੍ਹਾਂ ਦੇ ਵਿੱਚ ਰਣਜੀਤ ਸਿੰਘ ਬ੍ਰਹਮਪੁਰਾ ਸਵਰਗਵਾਸੀ, ਡਾਕਟਰ ਰਤਨ ਸਿੰਘ ਅਜਨਾਲਾ, ਨਿਰਮਲ ਸਿੰਘ ਕਾਹਲੋਂ, ਸਿਰਫ ਮਾਝੇ ਦਾ ਜਰਨੈਲ ਬਣਨ ਲਈ। ਅਸਲ ਦੇ ਵਿੱਚ ਤੂੰ ਮਾਝੇ ਦਾ ਜਰਨੈਲ ਤੇ ਨਹੀਂ ਬਣਿਆ, ਸਗੋਂ ਮਾਝੇ ਦੀ ਉਹ ਫਰਨੈਲ ਬਣ ਗਿਆ ਜਿਹੜੀ ਸਾਰੇ ਅਕਾਲੀ ਦਲ ਦੇ ਉੱਤੇ ਛਿੜਕੀ ਗਈ ਤੇ ਸਾਰਾ ਅਕਾਲੀ ਦਲ ਹੀ ਤਬਾਹ ਹੋ ਗਿਆ। ਗੰਦ ਭਰਿਆ ਤੇਰੇ ਦਿਮਾਗ ਦੇ ਵਿੱਚ। ਡਰਾਮੇ ਕਰਦੇ ਹੋ ਤੁਸੀਂ ਭਗਤੀ ਦੇ, ਲੋਕਾਂ ਨੂੰ ਕਹਿੰਦੇ ਅਸੀਂ ਪਾਠ ਬੜਾ ਕਰਦੇ ਆ, ਨੰਗੇ ਪੈਰੀ ਤੁਰੇ ਫਿਰਦੇ ਹੋ। ਆਹ ਗੰਦ ਤੇ ਸਾਜ਼ਿਸ਼ਾਂ ਤੁਹਾਡੇ ਦਿਮਾਗ ਦੇ ਵਿੱਚ ਭਰੀਆਂ ਵਾ। ਤੇਰੇ ਬਾਰੇ ਜੇ ਮੈਂ ਇਹ ਕਹਿ ਲਵਾਂ ਨਾ, ਇਸ ਤਰੀਕੇ ਰੱਬ ਨਹੀਂ ਮਿਲਦਾ। ਬੁੱਢਾ ਚੋਰ ਮਸੀਤੇ ਵੜਿਆ ਤੇ ਮਣਕੇ ਤੇ ਮਣਕਾ ਫੇਰੇ, ਲੋਚ ਅੰਦਰੋਂ ਜਾਂਦਾ ਨਹੀਂ ਕਰਦਾ ਯਤਨ ਬਥੇਰੇ।
ਜਿੰਨੇ ਮਰਜ਼ੀ ਯਤਨ ਕਰ ਲਾ, ਜਿੰਨਾ ਚਿਰ ਇਹ ਸਾਜ਼ਿਸ਼ਾਂ, ਇਹ ਘਟੀਆ ਕੰਮ ਨਹੀਂ ਤੂੰ ਛੱਡਦਾ, ਓਨਾ ਚਿਰ ਤੇਰੇ ਮਗਰ ਨਾ ਤੇ ਲੋਕਾਂ ਨੇ ਲੱਗਣਾ ਤੇ ਨਾ ਤੁਹਾਡੀ ਲੋਕਾਂ 'ਚ ਕਦਰ ਹੋਣੀ ਆ। ਇਹ ਤੇ ਸੀ ਪੰਥ ਤੇ ਲੋਕਾਂ ਨਾਲ ਕੀਤੀਆਂ ਸਾਜ਼ਿਸ਼ਾਂ। ਹੁਣ ਤੈਨੂੰ ਮੈਂ ਦੱਸਣ ਲੱਗਾ, ਤੂੰ ਅਕਾਲੀ ਦਲ ਦੀ ਪ੍ਰਧਾਨਗੀ ਲੈਣ ਲਈ, ਤੂੰ ਮੁੱਖ ਮੰਤਰੀ ਦਾ ਸੁਪਨਾ ਪੂਰਾ ਕਰਨ ਲਈ ਆਪਣੇ ਘਰ ਦੇ ਵਿੱਚ ਕੀ ਕੀ ਸਾਜ਼ਿਸ਼ਾਂ ਕੀਤੀਆਂ, ਧਿਆਨ ਨਾਲ ਸੁਣ। ਤੇ ਸ਼ਾਇਦ ਮੇਰੇ ਦੱਸਣ ਤੋਂ ਬਾਅਦ ਹੁਣ ਵੀ ਸਾਰ SUKHBIR SINGH BADAL ਦੀਆਂ ਅੱਖਾਂ ਖੁੱਲ ਜਾਣ। ਤੇਰੇ ਸਿਆਸਤ ਚੋਂ ਆਉਣ ਤੋਂ ਪਹਿਲਾਂ ਕਦੀ ਵੀ ਨਹੀਂ ਸੀ ਕਿਸੇ ਨੇ ਕਿਹਾ ਕਿ ਸੁਖਬੀਰ ਬਾਦਲ ਅਮਲੀ ਹੈ। ਦੋ ਹਜ਼ਾਰ ਸੱਤ ਤੋਂ ਬਾਅਦ, ਪਹਿਲਾਂ ਕਿਸੇ ਨੇ ਨਹੀਂ ਸੀ ਕਿਹਾ। ਜਦੋਂ ਤੂੰ ਪੰਜਾਬ ਦੀ ਸਿਆਸਤ 'ਚ ਆਇਆ, ਤੇਰੇ ਸੁਪਨੇ ਵੱਡੇ ਹੋਏ ਤੇ ਤੂੰ ਇਹ ਪ੍ਰਚਾਰ ਕਰਾਉਣਾ ਸ਼ੁਰੂ ਕੀਤਾ ਕਿ ਸੁਖਬੀਰ ਬਾਦਲ ਅਮਲੀ ਆ। ਇਹ ਤੇਰੀਆਂ ਜਿਹੜੀਆਂ ਅਫਵਾਹਾਂ ਵਾ, ਤੇਰੀ ਬਾਂਦਰ ਸੈਨਾ ਨੇ, ਤੇਰੇ ਜਿਹੜੇ ਚਮਚੇ ਆ ਉਹਨਾਂ ਨੇ ਉਡਾਈਆਂ, ਕਿਉਂਕਿ ਲੋਕਾਂ ਨੂੰ ਤੂੰ ਮਹਿਸੂਸ ਕਰਾਉਣਾ ਚਾਹੁੰਦਾ ਸੀਗਾ ਕਿ ਸੁਖਬੀਰ ਇਸ ਕਾਬਿਲ ਨਹੀਂ ਹੈਗਾ, ਬਿਕਰਮ ਮਜੀਠੀਆ ਇਸ ਕਾਬਿਲ ਹੈ। ਔਰ ਇੱਕ ਵਾਰੀ ਲੋਕਾਂ ਨੂੰ ਇਹ ਮਹਿਸੂਸ ਹੋਇਆ ਵੀ ਸੀਗਾ। ਇੱਥੇ ਹੀ ਬਸ ਨਹੀਂ, ਤੂੰ ਕਿਸ ਘਟੀਆ ਦਰਜੇ ਦਾ ਬੰਦਾ ਵਾ। ਸੁਖਬੀਰ ਬਾਦਲ ਦਾ ਬੇਟਾ ਅਨੰਤਵੀਰ, ਅਸੀਂ ਉਹਨੂੰ ਯੂਥ ਅਕਾਲੀ ਦਲ ਵਾਲੇ ਆਪਣੇ ਹੱਥਾਂ 'ਚ ਖੜਾਉਂਦੇ ਰਹੇ ਹਾਂ। ਮੈਂ ਪ੍ਰਮਾਤਮਾ ਦੇ ਅੱਗੇ ਅਰਦਾਸ ਕਰਦਾ ਦਿਲੋਂ, ਤੇਰੇ ਵਾਂਗੂ ਖੋਟੀ ਨੀਤ ਨਾਲ ਨਹੀਂ, ਕਿ ਉਸ ਬੱਚੇ ਨੂੰ ਮੇਰੀ ਉਮਰ ਵੀ ਲੱਗ ਜਾਵੇ। ਉਹ ਕਾਬਲ ਬੱਚਾ ਸੀਗਾ। ਤੂੰ ਉਹਨੂੰ ਲੋਕਾਂ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਕਿ ਉਹ ਠੀਕ ਨਹੀਂ ਹੈਗਾ, ਸਿਰਫ ਸੱਤਾ ਦਾ ਉਹ ਵਾਰਸ ਨਾ ਬਣੇ, ਤੂੰ ਵਾਰਸ ਬਣ ਜਾਵੇਂ। ਤੂੰ ਇਹ ਪ੍ਰਚਾਰ ਲੋਕਾਂ ਦੇ ਵਿੱਚ ਕਰਾਇਆ ਔਰ ਇਹ ਪ੍ਰਚਾਰ ਦੋ ਹਜ਼ਾਰ ਪੰਜ ਦੋ ਹਜ਼ਾਰ ਸੱਤ ਤੋਂ ਬਾਅਦ ਸ਼ੁਰੂ ਹੁੰਦਾ ਵਾ, ਜਦੋਂ ਅਸੀਂ ਤੇਰੇ ਨਾਲ ਗੱਲ ਕਰਦੇ ਸੀਗੇ ਕਿ ਬਿਕਰਮ ਬਿਕਰਮ ਜੀ ਆਹ ਅਫਵਾਹ ਉੱਡ ਰਹੀ ਹੈ, ਤੇ ਤੂੰ ਕਦੀ ਠੋਕ ਕੇ ਜਵਾਬ ਹੀ ਨਹੀਂ ਦਿੱਤਾ ਕਿ ਉਹ ਠੀਕ ਹੈ। ਤੂੰ ਉਹਨਾਂ ਅਫਵਾਹਾਂ ਨੂੰ ਹੋਰ ਜ਼ਿਆਦਾ ਤੂਲ ਦਿੱਤੀ। ਇਸ ਤਰੀਕੇ ਦਾ ਤੂੰ ਘਟੀਆ ਤੇ ਉਹਦਾ ਮਾਮਾ ਸਾਬਤ ਹੋਇਆ ਵਾ, ਤਾਂ ਜੋ ਲੋਕਾਂ ਦੇ ਮਨਾਂ ਦੇ ਵਿੱਚ ਉਹਨੂੰ ਵਾਰਸ ਮੰਨਣ ਵਾਲੀ ਜਗ੍ਹਾ ਹੀ ਨਾ ਬਣ ਸਕੇ। ਤੂੰ ਕੰਸ ਮਾਮਾ ਬਣਿਆ ਸੀਗਾ ਤੇ ਤੂੰ ਅੱਜ ਵੀ ਕੰਸ ਮਾਮਾ ਵਾ। ਮੈਂ ਤੁਹਾਨੂੰ ਹੋਰ ਮਿਸਾਲਾਂ ਦੇ ਦਿੰਦਾ, ਔਨ ਰਿਕਾਰਡ ਹੀ ਆ ਨਾ। ਸੁਖਬੀਰ ਬਾਦਲ ਬੇਅਦਬੀ ਦੇ ਕੇਸ ਦੇ ਵਿੱਚ ਫਸਿਆ, ਕੋਈ ਇੱਕ ਸਿੰਗਲ ਸਟੇਟਮੈਂਟ ਵਿਖਾ ਤੂੰ ਉਹਦੇ ਹੱਕ 'ਚ ਦਿੱਤੀ ਹੋਵੇ। ਸੁਖਬੀਰ ਨੂੰ ਪ੍ਰਧਾਨਗੀ ਤੋਂ ਲਾਹੁਣ ਲਈ ਵੀਹ ਤਰ੍ਹਾਂ ਦੇ ਯਤਨ ਹੋਏ, ਕੋਈ ਇੱਕ ਸਿੰਗਲ ਸਟੇਟਮੈਂਟ ਵਿਖਾ ਜਿਹੜੀ ਤੂੰ ਉਹਦੇ ਹੱਕ 'ਚ ਦਿੱਤੀ ਹੋਵੇ। ਕਾਰਨ ਕੀ ਸੀਗਾ? ਤੂੰ ਹਮੇਸ਼ਾ ਹੀ ਉਹਦੀ ਜਗ੍ਹਾ ਲੈਣਾ ਚਾਹੁੰਦਾ। ਤੂੰ ਤੇ ਮੈਨੂੰ ਤੇ ਮੈਂ ਸ਼ਹਿਰ ਦੇ ਆਗੂਆਂ ਦਾ ਨਾਂ ਨਹੀਂ ਲੈਣਾ ਜਿਨ੍ਹਾਂ ਦੇ ਪਿੱਛੇ ਤੂੰ ਅੱਜ ਕੱਲ੍ਹ ਪਿਆ ਵਾਂ ਵੀ ਇਹਨੂੰ ਬੋਲਦੇ ਕਿਉਂ ਨਹੀਂ ਗੇ। ਤੂੰ ਸਾਨੂੰ ਸਾਡੇ ਮੂੰਹ ਤੇ ਕਹਿ ਦਿੰਦਾ ਹੁੰਦਾ ਸੀਗਾ ਕਿ ਤੁਸੀਂ ਸੁਖਬੀਰ ਦੇ ਬੰਦੇ ਜੋ, ਜਾਓ ਜਿੱਥੋਂ ਜੋ ਲੈਣਾ ਖਾ, ਆਪਣੇ ਦੋਵਾਂ ਬੱਚਿਆਂ ਦੀ ਸਹੁੰ ਵੀ ਤੂੰ ਇਹ ਗੱਲਾਂ ਸਾਡੇ ਨਾਲ ਨਹੀਂ ਸੀ ਕਰਦਾ। ਜਿਹਦੇ ਸਿਰ ਤੇ ਤੂੰ ਬਣਿਆ, ਜਿਹਦੇ ਸਿਰ ਤੇ ਤੂੰ ਕਰਜ਼ੇ ਲਾਏ, ਜਿਹਦੇ ਸਿਰ ਤੇ ਤੂੰ ਕੋਠੀਆਂ ਬਣਾਈਆਂ, ਜਿਹਦੇ ਸਿਰ ਤੇ ਤੂੰ ਕਾਰਾਂ ਲਈਆਂ ਮਹਿੰਗੀਆਂ ਮਹਿੰਗੀਆਂ, ਤੂੰ ਉਹਦਾ ਸਕਾ ਨਹੀਂ ਬਣਿਆ। ਬਾਕੀ ਕਿਸੇ ਨੂੰ ਕੀ ਬਖਸ਼ੇਗਾ ਤੇ ਕਿਸੇ ਦਾ ਕੀ ਸਕਾ ਬਣੇਗਾ? ਤੂੰ ਹਰ ਬੰਦੇ ਨੂੰ ਆਪਣੀ ਔਕਾਤ ਵਿਖਾਈ ਕਿ ਤੂੰ ਕਿੰਨੇ ਪਾਣੀ 'ਚ ਆ, ਕੀ ਤੇਰੀ ਸੋਚ ਆ। ਮੈਂ ਤੈਨੂੰ ਫਿਰ ਕਹਿਣਾ ਕਿ ਤੇਰਾ ਕਸੂਰ ਨਹੀਂਗਾ, ਤੇਰੇ ਖੂਨ 'ਚ ਹੈ ਸਭ ਕੁਝ। ਇਹ ਸਾਜ਼ਿਸ਼ਾਂ, ਇਹ ਜਿਹੜੀਆਂ ਗੱਦਾਰੀਆਂ ਵਾ ਜਿਨ੍ਹਾਂ ਦੇ ਸਿਰ ਤੇ ਤੂੰ ਬਣਿਆ, ਤੂੰ ਕੋਈ ਖਾਨਦਾਨੀ ਬੰਦਾ ਥੋੜੀ ਸੀਗਾ। ਹਮੇਸ਼ਾ ਗੱਦਾਰੀਆਂ ਕੀਤੀਆਂ ਤੁਸੀਂ ਲੋਕਾਂ ਨੇ ਕਿ ਕਿ ਬਾ ਹੁਨਰ ਬਾ ਹੁਨਰ ਬਾ ਜ਼ਮੀਰ ਥੋੜੀ ਹੈ, ਤੁਮਕੋ ਸਦਕੇ ਮੈਂ ਮਿਲ ਗਈ ਦੌਲਤ, ਹਲਕਾਪਨ ਤੋਂ ਦਿਖਾਏਗਾ ਹੀ ਤੂੰ, ਖਾਨਦਾਨੀ ਅਮੀਰ ਥੋੜੀ ਹੈ। ਮੈਂ ਤੈਨੂੰ ਜਾਣਦਾ, ਤੂੰ ਜਦੋਂ ਅਮੀਰ ਬਣਿਆ, ਜਦੋਂ ਤੂੰ ਗਰੀਬ ਹੋਇਆ, ਮੇਰੇ ਕੋਲ ਸਾਰੀਆਂ ਮਤਲਬ ਹਿਸਟਰੀਆਂ ਨੇ ਤੇਰੀਆਂ। ਮੈਂ ਅੱਜ ਵੀ ਤੈਨੂੰ ਵੰਗਾਰ ਕੇ ਕਹਿਣਾ ਕਿ ਜਦੋਂ ਤੱਕ ਸਾਰ SUKHBIR SINGH BADAL ਨਾਲ ਤੇਰੀ ਰਿਸ਼ਤੇਦਾਰੀ ਨਹੀਂ ਬਣੀ। ਕੋਈ ਇੱਕ ਮਹਿੰਗੀ ਗੱਡੀ ਦੀ ਆਰਸੀ ਵਿਖਾ ਆਪਣੇ ਨਾਂ ਦੇ ਉੱਤੇ, ਕੋਈ ਆਪਣੇ ਘਰ ਦੀ ਰਜਿਸਟਰੀ ਵਿਖਾ ਆਪਣੇ ਨਾਂ ਦੇ ਉੱਤੇ, ਨਹੀਂ ਤੇ ਮੈਂ ਦਿੱਲੀ ਜਾ ਕੇ ਜਿੱਥੇ ਤੂੰ ਕਿਰਾਏ ਤੇ ਰਹਿੰਦਾ ਰਿਹਾ ਨਾ ਸੌ ਡੇਢ ਸੌ ਗੱਜ, ਉਹ ਵੀ ਉਤਲੇ ਪੋਰਸ਼ਨ 'ਚ ਤੁਸੀਂ ਰਹਿੰਦੇ ਸੀਗੇ, ਮੈਂ ਲੋਕਾਂ ਨੂੰ ਦੱਸ ਦੂੰਗਾ ਉੱਥੇ ਜਾ ਕੇ ਤੇ ਆਂਢੀਆਂ ਗੁਆਂਢੀਆਂ ਕੋਲ ਪੁੱਛ ਕੇ ਵੀ ਇੱਥੇ ਨਹੀਂ ਰਹਿੰਦੇ ਰਹੇ ਤੁਸੀਂ। ਮੈਂ ਤੈਨੂੰ ਜਾਣਦਾ, ਤੇਰੇ ਕੋਲ ਜਦੋਂ ਪੈਸੇ ਆਏ ਆ, ਜਦੋਂ ਸਰਕਾਰ ਬਣਦੀ ਤੇ ਉਸ ਤੋਂ ਬਾਅਦ ਤੇਰੇ ਕੋਲ ਪੈਸੇ ਆਏ ਆ। ਆਪਣੇ ਆਪ ਨੂੰ ਪਾਕ ਸਾਫ ਦੱਸਣ ਵਾਲੇ, ਰੱਬ ਦਾ ਨਾਮ ਲੈਣ ਵਾਲੇ ਦੱਸਣ ਵਾਲੇ, ਮੈਂ ਤੈਨੂੰ ਪੁੱਛਣਾ ਚਾਹੁੰਦਾ, ਭੋਲੇ ਸੱਤੇ ਪਿੰਦੀ ਨਾਲ ਕੰਮ ਕਰਕੇ ਉਹਨਾਂ ਨੂੰ ਫਸਾ ਕੇ ਆਪਣੇ ਪਰਿਵਾਰ ਦੀ ਸਹੁੰ ਖਾ ਕੇ ਇੰਨਾ ਦੱਸ ਕਿ ਤੂੰ ਆਪਣੇ ਪਿਤਾ ਜੀ ਨੂੰ ਜਦੋਂ ਸਿੱਟ ਕੋ ਇਨਕੁਆਇਰੀ ਚੱਲੀ ਆ, ਬਿੱਟੂ ਔਲਖ ਦੇ ਘਰ ਨਹੀਂ ਭੇਜਿਆ ਵੀ ਸਿੱਟ 'ਚ ਜਾ ਕੇ ਦੇ ਖਿਲਾਫ ਗਵਾਹੀ ਨਾ ਦਿਓ। ਅਜੇ ਉਹ ਬੰਦਾ ਤੇਰੇ ਘਰ ਮਤਲਬ ਆਉਂਦਾ ਜਾਂਦਾ ਰਿਹਾ, ਤੇਰਾ ਯਾਰ ਸੀਗਾ, ਕਈ ਸਾਲ ਉਹ ਅੰਦਰ ਲਾਇਆ ਤੇ ਤੂੰ ਉਸ ਬੰਦੇ ਦੀ ਪਿੱਠ 'ਚ ਵੀ ਛੁਰਾ ਮਾਰਿਆ ਜਿਹੜਾ ਹੁਣ ਬਰੀ ਹੋਇਆ ਕਈ ਸਾਲਾਂ ਬਾਅਦ। ਕੋਈ ਕੋਈ ਮਰਦਾਂ ਵਾਲਾ ਕੰਮ ਤੇ ਦੱਸ, ਤੇਰਾ ਕੰਮ ਹੀ ਹਮੇਸ਼ਾ ਹੋ ਰਿਹਾ ਲੋਕਾਂ ਦੀਆਂ ਪਿੱਠ ਛੁਰੇ ਮਾਰਨੇ। ਕੋਈ ਇੱਕ ਮਰਦਾਂ ਵਾਲਾ ਕੰਮ ਦੱਸ ਜਿਹੜਾ ਤੂੰ ਕੀਤਾ ਹੋਵੇ। ਆ ਮੇਰੇ ਪੋਸਟਰ ਤੇਰਾ ਯੂਥ ਅਕਾਲੀ ਦਲ ਤੁਸੀਂ ਲੋਕ ਵਾਇਰਲ ਕਰਦੇ ਸੀ ਔਰ ਬੜਾ ਤੂੰ ਖੁਸ਼ ਹੁੰਦਾ ਹਾਂ ਕਿ ਮੈਂ ਕਿਤੇ ਕਟਿੰਗ ਕਰਾਉਣ ਡਿਆ ਦੁਕਾਨ ਦੇ ਉੱਤੇ ਤੇ ਉਹਦੇ ਵਿੱਚ ਹੈਰਾਨ ਉਹ ਪੋਸਟਰ ਪਾਉਂਦੇ ਨੇ ਮੰਨੇ ਦੇ ਵਾਲ ਹੈ ਨਹੀਂ, ਮਤਲਬ ਬੜੀ ਕੋਲੰਬਸ ਨੇ ਅਮਰੀਕਾ ਦੀ ਖੋਜ ਕਰ ਲਈ ਯਾਰ। ਪੋਸਟਰ ਤੇ ਮੈਂ ਤੇਰੇ ਵੀ ਬਣਾ ਸਕਦਾ, ਕਿਤੇ ਸੂਟਾ ਲਾਉਂਦੇ ਦੇ, ਕਿਤੇ ਸੁਖਬੀਰ 'ਚ ਪਿੱਠ ਛੁਰਾ ਮਾਰਨ ਦੇ, ਦੋ ਸੌ ਰੁਪਈਆ ਲੱਗਦਾ ਪੋਸਟਰ ਬਣਾਉਣ ਤੇ। ਪਰ ਮੈਨੂੰ ਤੇਰੇ ਵਰਗੀਆਂ ਘਟੀਆਂ ਤੇ ਤੇਰੇ ਖਾਨਦਾਨ ਵਰਗੀਆਂ ਸਾਜ਼ਿਸ਼ਾਂ ਨਹੀਂ ਆਉਂਦੀਆਂ। ਪਰ ਮੈਂ ਇੱਕ ਗੱਲ ਤੈਨੂੰ ਕਹਿਣਾ ਚਾਹੁੰਦਾ ਕਿ ਹਦੋਂ ਮੇ ਰਹੋਗੇ ਤਾਂ ਲਿਹਾਜ਼ ਦੇਖੋਗੇ, ਪਾਰ ਕਰ ਲਈ ਤਾਂ ਮਿਜ਼ਾਜ ਦੇਖੋਗੇ। ਮੈਨੂੰ ਕੋ ਤੇਰੇ ਨਾਲੋਂ ਘੱਟ ਜਾਂ ਤੇਰੀ ਟੀਮ ਨਾਲੋਂ ਘੱਟ ਨਹੀਂ ਬੋਲਣਾ ਆਉਂਦਾ। ਬਾਕੀ ਕੈਪਟਨ ਅਮਰਿੰਦਰ ਸਿੰਘ ਕੋਲੋਂ ਮੈਂ ਬੜੇ ਕਿੱਸੇ ਸੁਣੇ ਤੇਰੇ ਖਾਨਦਾਨ ਦੇ, ਤੈਨੂੰ ਪਤਾ ਨਹੀਂ ਕਿਸੇ ਨੇ ਸੁਣਨਾ ਕਿ ਨਹੀਂ ਸੁਣਨਾ, ਤੇ ਜੇ ਕਿਤੇ ਦੁਬਾਰਾ ਮਤਲਬ ਕਹੇਗਾ ਤੇ ਮੈਂ ਸਾਰੀ ਦੁਨੀਆ ਨੂੰ ਸੁਣਾ ਦੂੰਗਾ ਵੀ ਕੀ ਕੀ ਕਰਦੇ ਰਹੇ ਹੋ ਤੇ ਕੀ ਕੀ ਤੁਹਾਡੇ ਕਿੱਸੇ ਆ। ਉਹਨੇ ਦੱਸਿਆ ਮੈਨੂੰ ਤੁਸੀਂ ਕਿੰਨੇ ਕੁ ਰਈਸ ਰਹੇ ਹੋ, ਕਿੰਨੀ ਕੁ ਤੁਹਾਡੇ ਕੋਲ ਦੌਲਤ ਰਹੀ ਹੈ ਤੇ ਕਿਸ ਤਰੀਕੇ ਦੋ ਹਜ਼ਾਰ ਸੱਤ ਤੋਂ ਬਾਅਦ ਬਣੀ ਹੈ ਕਿ ਅਮੀਰੇ ਸ਼ਹਿਰ ਕੋ, ਮੈਂ ਤੇਰੇ ਬਾਰੇ ਕਹਿਣ ਲੱਗਾ ਓਏ, ਤੇਰੇ ਬਾਰੇ ਕਹਿਣ ਲੱਗਾ ਓਏ, अमीरे शहर को मैं तब से जानता हूं जमीन, कपड़े धोने के साबुन से जब वो नहाया करता था। ਮੈਂ ਤੇਰੀ ਕਰਤੂਤ ਵੀ ਜਾਣਦਾ ਤੇ ਮੈਂ ਤੇਰੀ ਔਕਾਤ ਵੀ ਜਾਣਦਾ। ਸੁਣਿਆ ਸੀਗਾ ਮੈਂ, ਉਹਨੇ ਦੱਸਿਆ ਮੈਨੂੰ ਸਾਰਾ ਕਿਹੜੇ ਚੱਕਰਾਂ 'ਚ ਤੁਸੀਂ ਕਰਜ਼ਾਈ ਹੋਏ ਹੋ। ਤੇ ਸਰਕਾਰ ਬਣਦਿਆਂ ਹੀ ਦੋ ਹਜ਼ਾਰ ਸੱਤ ਦੇ ਵਿੱਚ ਫਿਰ ਕੁਆਲਿਸ ਦੇ ਉੱਤੋਂ ਲੈਂਡ ਕਰੂਜ਼ਰ 'ਚ ਕਿਵੇਂ ਆ ਜਾਂਦੇ ਹੋ, ਸਾਰੇ ਕਿੱਸੇ ਤੇ ਸਾਰਾ ਕੁਝ ਮੇਰੇ ਰੱਟੇ ਲੱਗੇ ਨੇ। ਬਾਕੀ ਤੂੰ ਮੇਰੇ ਬਾਰੇ ਤੇਰੇ ਚਿਮਚੇ ਪ੍ਰਚਾਰ ਕਰੀ ਜਾਂਦੇ, ਝਾੜੂ ਚੱਲ ਜਾਣਾ, ਇਹ ਬੀਜੇਪੀ ਚੱਲ ਜਾਣਾ, ਇਹਨੂੰ ਰੋਕੋ ਕਿਸੇ ਤਰੀਕੇ। ਫਿਕਰ ਨਾ ਕਰ, ਮੈਂ ਤੇਰੇ ਡਰੋਂ ਕਿਤੇ ਨਹੀਂ ਜਾਣਾ, ਜਿੱਥੇ ਜਾਊਂਗਾ ਆਪਣੀ ਮਰਜ਼ੀ ਨਾਲ ਜਾਊਂਗਾ, ਜਿਹੜਾ ਪੰਜਾਬ ਦੇ ਨਾਲ ਹੋਊਗਾ ਉੱਧਰ ਜਾਊਂਗਾ। ਤੁਹਾਡੇ ਵਾਂਗੂ ਧੋਖਾ ਨਹੀਂ ਕਰਦਾ ਮੈਂ ਲੋਕਾਂ ਦੇ ਨਾਲ, ਤੁਹਾਡੇ ਵਾਂਗੂ ਗੱਦਾਰੀਆਂ ਨਹੀਂ ਕਰਦਾ ਮੈਂ ਲੋਕਾਂ ਦੇ ਨਾਲ। ਜਿੰਨਾ ਜ਼ੋਰ ਤੂੰ ਮੇਰੇ ਤੇ ਲਾਇਆ, ਇੰਨਾ ਜ਼ੋਰ ਤੂੰ ਹੋਰ ਜਿਹੜਾ ਮਤਲਬ ਸੁਖਬੀਰ ਦੇ ਮਗਰ ਲਾਇਆ ਹੁੰਦਾ, ਅਕਾਲੀ ਦਲ ਨੂੰ ਤਗੜਾ ਕਰਨ ਦੇ ਉੱਤੇ ਲਾਇਆ ਹੁੰਦਾ, ਤੇ ਸ਼ਾਇਦ ਅੱਜ ਹਾਲਾਤ ਹੀ ਹੋਰ ਹੁੰਦੇ ਤੁਹਾਡੀ ਪਾਰਟੀ ਦੇ, ਕਿਤੇ ਨਾ ਕਿਤੇ ਖੜੀ ਹੁੰਦੀ। ਅਸਲ ਦੇ ਵਿੱਚ ਪਾਰਟੀ ਨੂੰ ਤੂੰ ਮਾਰਿਆ।
ਮੈਂ ਫਿਰ ਵੀ ਅਖੀਰ 'ਚ ਤੇਰੇ ਮਾਤਾ ਪਿਤਾ, ਤੇਰੇ ਭੈਣ ਭਰਾ, ਤੇਰੇ ਰਿਸ਼ਤੇਦਾਰਾਂ ਕੋਲੋਂ ਮੈਂ ਮਾਫੀ ਮੰਗਦਾ ਜੇ ਉਹਨਾਂ ਦਾ ਕਿਤੇ ਦਿਲ ਦੁਖਿਆ, ਪਰ ਤੂੰ ਹੈਗਾ ਇਸੇ ਵਾਹ ਜੋਗਾ ਹੀ ਆ, ਤੈਨੂੰ ਜਵਾਬ ਇਸੇ ਭਾਸ਼ਾ 'ਚ ਹੀ ਦੇਣਾ ਬਣਦਾ ਵਾ। ਔਰ ਮੈਂ ਤੈਨੂੰ ਇੱਕ ਗੱਲ ਦੱਸ ਦਵਾਂ, ਜਿੰਨਾ ਮਰਜ਼ੀ ਤੰਗਲ ਲਾ, ਜਿੰਨੇ ਮਰਜ਼ੀ ਫੌੜ ਮਾਰ ਲਾ, ਤੈਨੂੰ ਪੰਜਾਬੀਆਂ ਝੱਲਣਾ ਨਹੀਂ। ਮੂੰਗਫਲੀ ਤਿੰਨ ਮਹੀਨੇ ਆਉਂਦੀ ਬਾਜ਼ਾਰ ਦੇ ਵਿੱਚ, ਉਹਦੇ ਨਾਲ ਬਦਾਮਾਂ ਦੇ ਭਾਅ ਨਹੀਂ ਘਟ ਜਾਂਦੇ। ਮੈਂ ਤੈਨੂੰ ਕਹਿ ਕੇ ਸਮਾਪਤੀ ਕਰਨ ਲੱਗਾ ਮਜੀਠੀਆ ਕਿ ਗਜਬ ਨਹੀਂ ਜੋ ਤੁੱਕਾ ਵੀ ਤੀਰ ਹੋ ਜਾਏ, ਫਟੇ ਜੋ ਦੂਧ ਤੋਂ ਫਿਰ ਉਹ ਪਨੀਰ ਹੋ ਜਾਏ, फटे जो दूध तो फिर वो पनीर हो जाए, चिट्टे के सौदागरों को ना देखा करो हिकारत से, ना जाने किसका साला कब वजीर हो जाए। ਕਹਿੰਦਾ ਜਿੰਨਾ ਜ਼ੋਰ ਤੂੰ ਲਾਉਣਾ ਸੀ ਮਜੀਠੀਆ ਤੂੰ ਲਾ ਲਿਆ ਆ। ਮੈਂ ਤੈਨੂੰ ਸਬੂਤਾਂ ਨਾਲ ਦੱਸਿਆ ਕਿ ਕੌਣ ਕਿਹਦਾ ਬੰਦਾ ਸੀਗਾ ਤੇ ਕਿਸ ਤਰੀਕੇ ਵਰਤਿਆ ਗਿਆ। ਮੈਨੂੰ ਬਚਾਉਣ ਵਾਲਾ ਰੱਬ ਹੈ, ਮੇਰੇ ਤੇ ਰੱਬ ਹੀ ਕਿਰਪਾ ਕਰਦਾ ਵਾ। ਰਹੀ ਗੱਲ ਮਜੀਠੀਆ ਤੇਰੀ, ਤੇਰਾ ਕਸੂਰ ਨਹੀਂਗਾ ਸਾਜ਼ਿਸ਼ਾਂ ਕਰਨੀਆਂ, ਗੱਦਾਰੀ ਕਰਨਾ, ਉਹ ਤੇਰੇ ਖੂਨ ਦੇ ਵਿੱਚ ਆ। ਮੈਂ ਤੈਨੂੰ ਕੱਲੀ ਕੱਲੀ ਡਿਟੇਲ ਦਿੰਨਾ ਕਿ ਨੰਬਰ ਇੱਕ, ਮਹਾਰਾਜਾ ਰਣਜੀਤ ਸਿੰਘ ਨਾਲ ਤੂੰ ਸਾਨੂੰ ਭਰਮਾਉਂਦਾ ਹੁੰਦਾ ਸੀਗਾ ਕਿ ਮੇਰੇ ਦਾਦੇ ਪੜਦਾਦੇ ਉਹਨਾਂ ਦੇ ਜਰਨੈਲ ਰਹੇ ਆ। ਹਾਂ, ਸਾਨੂੰ ਪਤਾ ਤੇਰੇ ਦਾਦੇ ਪੜਦਾਦੇ ਉਹਨਾਂ ਦੇ ਨਾਲ ਜਰਨੈਲ ਰਹੇ ਆ। ਮੌਜਾਂ ਕੀਤੀਆਂ ਤੁਸੀਂ ਮਹਾਰਾਜਾ ਰਣਜੀਤ ਸਿੰਘ ਦੇ ਸਿਰ ਦੇ ਉੱਤੇ। ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਤੇਰੇ ਪਰਿਵਾਰ ਨੂੰ ਕਾਲੇ ਪਾਣੀ ਦੀ ਸਜ਼ਾ ਹੁੰਦੀ ਆ, ਤੇਰੇ ਪੁਰਖਿਆਂ ਨੂੰ। ਉਹ ਸਜ਼ਾ ਤੋਂ ਬਚਣ ਲਈ ਉਹ ਅੰਗਰੇਜ਼ਾਂ ਦੇ ਨਾਲ ਰਲ ਗਏ ਔਰ ਗੋਰਖਪੁਰ ਸਟੇਟ, ਜਿੱਥੇ ਤੁਸੀਂ ਆਪਣੀਆਂ ਜ਼ਮੀਨਾਂ ਦੱਸਦੇ ਜੇ ਨਾ, ਉਹਦੇ ਤੇ ਅੰਗਰੇਜ਼ਾਂ ਦਾ ਕਬਜ਼ਾ ਨਹੀਂ ਸੀ ਹੁੰਦਾ, ਉਹਨਾਂ ਨੇ ਉਹ ਗੋਰਖਪੁਰ ਸਟੇਟ ਅੰਗਰੇਜ਼ਾਂ ਦੇ ਹਵਾਲੇ ਕੀਤੀ। ਆਹ ਗੱਦਾਰੀ ਤੇਰੇ ਬਾਬਿਆਂ ਦਾਦਿਆਂ ਨੇ ਕੀਤੀ। ਨੰਬਰ ਦੋ, ਉੱਨੀ ਸੌ ਉੱਨੀ ਦੇ ਵਿੱਚ ਜਦੋਂ ਜਲਿਆਂ ਵਾਲੇ ਬਾਗ ਦਾ ਸਾਕਾ ਹੁੰਦਾ, ਦੁਨੀਆ ਅੱਜ ਵੀ ਉਹਨੂੰ ਮਤਲਬ ਯਾਦ ਕਰਕੇ ਰੋਂਦੀ ਐ, ਐਡਾ ਜਿਹੜਾ ਨਰਸੰਹਾਰ ਕੀਤਾ ਗਿਆ ਸੀਗਾ, ਉਹ ਸਾਜ਼ਿਸ਼ ਤੇਰੇ ਘਰ ਰਚੀ ਗਈ ਤੇਰੇ ਬਾਬੇ ਦੇ। ਔਰ ਖਾਣਾ ਖਵਾਇਆ ਤੁਸੀਂ ਰਾਤ ਨੂੰ ਜਨਰਲ ਡਾਇਰ ਨੂੰ, ਸਰੋਪਾ ਪਾਇਆ ਤੁਸੀਂ ਉਹਦੇ ਗਲ ਦੇ ਵਿੱਚ, ਇਹ ਇਤਿਹਾਸ ਬੋਲਦਾ। ਉਸ ਨੰਬਰ ਤਿੰਨ, ਉੱਨੀ ਸੌ ਵੀਹ ਦੇ ਵਿੱਚ ਤੂੰ ਸਾਨੂੰ ਕਹਿੰਦਾ ਹੁੰਦਾ ਸੀ ਨਾ ਮੇਰਾ ਦਾਦਾ ਜਿਹੜਾ ਸ਼੍ਰੋਮਣੀ ਕਮੇਟੀ ਦਾ ਪਹਿਲਾ ਪ੍ਰਧਾਨ ਰਿਹਾ। ਹਾਂ, ਤੇਰਾ ਦਾਦਾ ਸ਼੍ਰੋਮਣੀ ਕਮੇਟੀ ਦਾ ਪਹਿਲਾ ਪ੍ਰਧਾਨ ਰਿਹਾ। ਉਹ ਇਲੈਕਟਡ ਨਹੀਂ ਸੀਗਾ, ਉਹ ਸਿਲੈਕਟਡ ਸੀਗਾ। ਅੰਗਰੇਜ਼ਾਂ ਵੇਲੇ ਜਦੋਂ ਕਮੇਟੀ ਬਣੀ ਤੇ ਤੇਰੇ ਦਾਦੇ ਨੂੰ ਥਾਪਿਆ ਗਿਆ ਸੀਗਾ ਉਦੋਂ ਪ੍ਰਧਾਨ ਵੀ, ਉਹਦੇ ਉੱਤੇ ਅੰਗਰੇਜ਼ ਕਬਜ਼ਾ ਜਿਹੜਾ ਉਹਨਾਂ ਨੇ ਕਰ ਲਿਆ ਸੀਗਾ ਸ਼੍ਰੋਮਣੀ ਕਮੇਟੀ ਦੇ ਉੱਤੇ, ਉਹਦੇ ਇਵਜ ਦੇ ਵਿੱਚ ਤੇਰੇ ਪਰਿਵਾਰ ਨੂੰ ਖਿਤਾਬ ਦਿੱਤੇ ਗਏ। ਸਰ ਸਰਦਾਰ ਬਹਾਦਰ ਸਰ ਸੁੰਦਰ ਸਿੰਘ ਮਜੀਠੀਆ, ਇਹ ਜ਼ਮੀਨਾਂ ਜਿਹੜੀਆਂ ਤੁਹਾਨੂੰ ਮਿਲੀਆਂ ਨਾ ਉੱਥੇ, ਇਹ ਪੰਥ ਵੇਚ ਕੇ ਤੇ ਪੰਥ ਨਾਲ ਗੱਦਾਰੀ ਕਰਨ ਦੀਆਂ ਮਿਲੀਆਂ। ਖਿਤਾਬ ਕੋਈ ਆਜ਼ਾਦੀ ਘੁਲਾਟੀਆਂ ਨੂੰ ਨਹੀਂ ਮਿਲਦੇ, ਜਿਹੜੇ ਖਿਤਾਬ ਆ ਇਹ ਕੋਈ ਸ਼ਹੀਦੀਆਂ ਦੇਣ ਵਾਲਿਆਂ ਦੇ ਪਰਿਵਾਰਾਂ ਨੂੰ ਤਾਂ ਨਹੀਂ ਮਿਲਦੇ, ਅੰਗਰੇਜ਼ਾਂ ਦੇ ਚਮਚਿਆਂ ਨੂੰ ਮਿਲਦੇ ਸੀਗੇ। ਅੱਗੇ ਆ ਜਾਓ, ਮੈਂ ਤੈਨੂੰ ਦੱਸਣ ਡਿਆ ਖੂਨ ਦਰ ਖੂਨ ਤੇਰੇ ਖੂਨ ਚ ਤੁਰੀ ਆਉਂਦੀ ਆ। ਨੰਬਰ ਚਾਰ, ਤੇਰੇ ਪਿਤਾ ਜੀ ਸਰ ਸਤਿਆਜੀਤ ਸਿੰਘ ਮਜੀਠੀਆ ਬਤੌਰ ਪ੍ਰਧਾਨ ਖਾਲਸਾ ਕਾਲਜ, ਉਹਨਾਂ ਨੇ ਉੱਥੇ ਸੈਕਟਰੀ ਜਿਹੜਾ ਉਹ ਬੀਜੇਪੀ ਦਾ ਲਾਇਆ। ਅੱਜ ਵੀ ਖਾਲਸਾ ਕਾਲਜ ਦੇ ਵਿੱਚ ਆਰਐਸਐਸ ਦੀਆਂ ਮੀਟਿੰਗਾਂ ਹੁੰਦੀਆਂ, ਉਹਦੇ ਅਹੁਦੇਦਾਰ ਉੱਥੇ ਆਉਂਦੇ ਜਾਂਦੇ ਆ। ਸਾਰੀ ਐਡੀ ਵੱਡੀ ਸੰਸਥਾ ਸਿੱਖਾਂ ਦੀ ਤੁਸੀਂ ਆਰਐਸਐਸ ਦੇ ਹਵਾਲੇ ਕਰ ਦਿੱਤੀ, ਤੁਸੀਂ ਬੀਜੇਪੀ ਦੇ ਹਵਾਲੇ ਕਰ ਦਿੱਤੀ।
ਹੁਣ ਆ ਗਿਆ ਤੂੰ, ਤੂੰ ਮਾਝੇ ਦੀ ਸਿਆਸਤ ਦੇ ਥੰਮ, ਮਾਝੇ ਦੇ ਜਰਨੈਲ ਇੱਕ ਇੱਕ ਕਰਕੇ ਢੇਰੀ ਕੀਤੀ ਤੇ ਖੁੰਝੇ ਲਾਏ, ਜਿਨ੍ਹਾਂ ਦੇ ਵਿੱਚ ਰਣਜੀਤ ਸਿੰਘ ਬ੍ਰਹਮਪੁਰਾ ਸਵਰਗਵਾਸੀ, ਡਾਕਟਰ ਰਤਨ ਸਿੰਘ ਅਜਨਾਲਾ, ਨਿਰਮਲ ਸਿੰਘ ਕਾਹਲੋਂ, ਸਿਰਫ ਮਾਝੇ ਦਾ ਜਰਨੈਲ ਬਣਨ ਲਈ। ਅਸਲ ਦੇ ਵਿੱਚ ਤੂੰ ਮਾਝੇ ਦਾ ਜਰਨੈਲ ਤੇ ਨਹੀਂ ਬਣਿਆ, ਸਗੋਂ ਮਾਝੇ ਦੀ ਉਹ ਫਰਨੈਲ ਬਣ ਗਿਆ ਜਿਹੜੀ ਸਾਰੇ ਅਕਾਲੀ ਦਲ ਦੇ ਉੱਤੇ ਛਿੜਕੀ ਗਈ ਤੇ ਸਾਰਾ ਅਕਾਲੀ ਦਲ ਹੀ ਤਬਾਹ ਹੋ ਗਿਆ। ਗੰਦ ਭਰਿਆ ਤੇਰੇ ਦਿਮਾਗ ਦੇ ਵਿੱਚ। ਡਰਾਮੇ ਕਰਦੇ ਹੋ ਤੁਸੀਂ ਭਗਤੀ ਦੇ, ਲੋਕਾਂ ਨੂੰ ਕਹਿੰਦੇ ਅਸੀਂ ਪਾਠ ਬੜਾ ਕਰਦੇ ਆ, ਨੰਗੇ ਪੈਰੀ ਤੁਰੇ ਫਿਰਦੇ ਹੋ। ਆਹ ਗੰਦ ਤੇ ਸਾਜ਼ਿਸ਼ਾਂ ਤੁਹਾਡੇ ਦਿਮਾਗ ਦੇ ਵਿੱਚ ਭਰੀਆਂ ਵਾ। ਤੇਰੇ ਬਾਰੇ ਜੇ ਮੈਂ ਇਹ ਕਹਿ ਲਵਾਂ ਨਾ, ਇਸ ਤਰੀਕੇ ਰੱਬ ਨਹੀਂ ਮਿਲਦਾ। ਬੁੱਢਾ ਚੋਰ ਮਸੀਤੇ ਵੜਿਆ ਤੇ ਮਣਕੇ ਤੇ ਮਣਕਾ ਫੇਰੇ, ਲੁੱਚ ਅੰਦਰੋਂ ਜਾਂਦਾ ਨਹੀਂ ਕਰਦਾ ਯਤਨ ਬਥੇਰੇ। ਜਿੰਨੇ ਮਰਜ਼ੀ ਯਤਨ ਕਰ ਲਾ, ਜਿੰਨਾ ਚਿਰ ਇਹ ਸਾਜ਼ਿਸ਼ਾਂ ਇਹ ਘਟੀਆ ਕੰਮ ਨਹੀਂ ਤੂੰ ਛੱਡਦਾ, ਓਨਾ ਚਿਰ ਤੇਰੇ ਮਗਰ ਨਾ ਤੇ ਲੋਕਾਂ ਨੇ ਲੱਗਣਾ ਤੇ ਨਾ ਤੁਹਾਡੀ ਲੋਕਾਂ 'ਚ ਕਦਰ ਹੋਣੀ ਆ। ਇਹ ਤੇ ਸੀ ਪੰਥ ਤੇ ਲੋਕਾਂ ਨਾਲ ਕੀਤੀਆਂ ਸਾਜ਼ਿਸ਼ਾਂ। ਹੁਣ ਤੈਨੂੰ ਮੈਂ ਦੱਸਣ ਲੱਗਾ, ਤੂੰ ਅਕਾਲੀ ਦਲ ਦੀ ਪ੍ਰਧਾਨਗੀ ਲੈਣ ਲਈ, ਤੂੰ ਮੁੱਖ ਮੰਤਰੀ ਦਾ ਸੁਪਨਾ ਪੂਰਾ ਕਰਨ ਲਈ ਆਪਣੇ ਘਰ ਦੇ ਵਿੱਚ ਕੀ ਕੀ ਸਾਜ਼ਿਸ਼ਾਂ ਕੀਤੀਆਂ, ਧਿਆਨ ਨਾਲ ਸੁਣ। ਤੇ ਸ਼ਾਇਦ ਮੇਰੇ ਦੱਸਣ ਤੋਂ ਬਾਅਦ ਹੁਣ ਵੀ ਸਾਰ SUKHBIR SINGH BADAL ਦੀਆਂ ਅੱਖਾਂ ਖੁੱਲ ਜਾਣ। ਤੇਰੇ ਸਿਆਸਤ ਚੋਂ ਆਉਣ ਤੋਂ ਪਹਿਲਾਂ ਕਦੀ ਵੀ ਨਹੀਂ ਸੀ ਕਿਸੇ ਨੇ ਕਿਹਾ ਕਿ ਸੁਖਬੀਰ ਬਾਦਲ ਅਮਲੀ ਹੈ। ਦੋ ਹਜ਼ਾਰ ਸੱਤ ਤੋਂ ਬਾਅਦ ਪਹਿਲਾਂ ਕਿਸੇ ਨੇ ਨਹੀਂ ਸੀ ਕਿਹਾ। ਜਦੋਂ ਤੂੰ ਪੰਜਾਬ ਦੀ ਸਿਆਸਤ 'ਚ ਆਇਆ, ਤੇਰੇ ਸੁਪਨੇ ਵੱਡੇ ਹੋਏ ਤੇ ਤੂੰ ਇਹ ਪ੍ਰਚਾਰ ਕਰਾਉਣਾ ਸ਼ੁਰੂ ਕੀਤਾ ਕਿ ਸੁਖਬੀਰ ਬਾਦਲ ਅਮਲੀ ਆ। ਇਹ ਤੇਰੀਆਂ ਜਿਹੜੀਆਂ ਅਫਵਾਹਾਂ ਵਾ, ਤੇਰੀ ਬਾਂਦਰ ਸੈਨਾ ਨੇ, ਤੇਰੇ ਜਿਹੜੇ ਚਿਮਚੇ ਆ ਉਹਨਾਂ ਨੇ ਉਡਾਈਆਂ, ਕਿਉਂਕਿ ਲੋਕਾਂ ਨੂੰ ਤੂੰ ਮਹਿਸੂਸ ਕਰਾਉਣਾ ਚਾਹੁੰਦਾ ਸੀਗਾ ਕਿ ਸੁਖਬੀਰ ਇਸ ਕਾਬਿਲ ਨਹੀਂ ਹੈਗਾ, ਬਿਕਰਮ ਮਜੀਠੀਆ ਇਸ ਕਾਬਿਲ ਹੈ। ਔਰ ਇੱਕ ਵਾਰੀ ਲੋਕਾਂ ਨੂੰ ਇਹ ਮਹਿਸੂਸ ਹੋਇਆ ਵੀ ਸੀਗਾ। ਇੱਥੇ ਹੀ ਬਸ ਨਹੀਂ, ਤੂੰ ਕਿਸ ਘਟੀਆ ਦਰਜੇ ਦਾ ਬੰਦਾ ਵਾ। ਸੁਖਬੀਰ ਬਾਦਲ ਦਾ ਬੇਟਾ ਅਨੰਤਵੀਰ, ਅਸੀਂ ਉਹਨੂੰ ਯੂਥ ਅਕਾਲੀ ਦਲ ਵਾਲੇ ਆਪਣੇ ਹੱਥਾਂ 'ਚ ਖੜਾਉਂਦੇ ਰਹੇ ਹਾਂ। ਮੈਂ ਪ੍ਰਮਾਤਮਾ ਦੇ ਅੱਗੇ ਅਰਦਾਸ ਕਰਦਾ ਦਿਲੋਂ, ਤੇਰੇ ਵਾਂਗੂ ਖੋਟੀ ਨੀਤ ਨਾਲ ਨਹੀਂ, ਕਿ ਉਸ ਬੱਚੇ ਨੂੰ ਮੇਰੀ ਉਮਰ ਵੀ ਲੱਗ ਜਾਵੇ। ਉਹ ਕਾਬਲ ਬੱਚਾ ਸੀਗਾ। ਤੂੰ ਉਹਨੂੰ ਲੋਕਾਂ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਕਿ ਉਹ ਠੀਕ ਨਹੀਂ ਹੈਗਾ, ਸਿਰਫ ਸੱਤਾ ਦਾ ਉਹ ਵਾਰਸ ਨਾ ਬਣੇ, ਤੂੰ ਵਾਰਸ ਬਣ ਜਾਵੇਂ। ਤੂੰ ਇਹ ਪ੍ਰਚਾਰ ਲੋਕਾਂ ਦੇ ਵਿੱਚ ਕਰਾਇਆ ਔਰ ਇਹ ਪ੍ਰਚਾਰ ਦੋ ਹਜ਼ਾਰ ਪੰਜ ਦੋ ਹਜ਼ਾਰ ਸੱਤ ਤੋਂ ਬਾਅਦ ਸ਼ੁਰੂ ਹੁੰਦਾ ਵਾ, ਜਦੋਂ ਅਸੀਂ ਤੇਰੇ ਨਾਲ ਗੱਲ ਕਰਦੇ ਸੀਗੇ ਕਿ ਬਿਕਰਮ ਬਿਕਰਮ ਜੀ ਆਹ ਅਫਵਾਹ ਉੱਡ ਰਹੀ ਹੈ, ਤੇ ਤੂੰ ਕਦੀ ਠੋਕ ਕੇ ਜਵਾਬ ਹੀ ਨਹੀਂ ਦਿੱਤਾ ਕਿ ਉਹ ਠੀਕ ਹੈ। ਤੂੰ ਉਹਨਾਂ ਅਫਵਾਹਾਂ ਨੂੰ ਹੋਰ ਜ਼ਿਆਦਾ ਤੂਲ ਦਿੱਤੀ। ਇਸ ਤਰੀਕੇ ਦਾ ਤੂੰ ਘਟੀਆ ਤੇ ਉਹਦਾ ਮਾਮਾ ਸਾਬਤ ਹੋਇਆ ਵਾ, ਤਾਂ ਜੋ ਲੋਕਾਂ ਦੇ ਮਨਾਂ ਦੇ ਵਿੱਚ ਉਹਨੂੰ ਵਾਰਸ ਮੰਨਣ ਵਾਲੀ ਜਗ੍ਹਾ ਹੀ ਨਾ ਬਣ ਸਕੇ। ਤੂੰ ਕੰਸ ਮਾਮਾ ਬਣਿਆ ਸੀਗਾ ਤੇ ਤੂੰ ਅੱਜ ਵੀ ਕੰਸ ਮਾਮਾ ਵਾ। ਮੈਂ ਤੁਹਾਨੂੰ ਹੋਰ ਮਿਸਾਲਾਂ ਦੇ ਦਿੰਦਾ, ਔਨ ਰਿਕਾਰਡ ਹੀ ਆ ਨਾ। ਸੁਖਬੀਰ ਬਾਦਲ ਬੇਅਦਬੀ ਦੇ ਕੇਸ ਦੇ ਵਿੱਚ ਫਸਿਆ, ਕੋਈ ਇੱਕ ਸਿੰਗਲ ਸਟੇਟਮੈਂਟ ਵਿਖਾ ਤੂੰ ਉਹਦੇ ਹੱਕ 'ਚ ਦਿੱਤੀ ਹੋਵੇ। ਸੁਖਬੀਰ ਨੂੰ ਪ੍ਰਧਾਨਗੀ ਤੋਂ ਲਾਹੁਣ ਲਈ ਵੀਹ ਤਰ੍ਹਾਂ ਦੇ ਯਤਨ ਹੋਏ, ਕੋਈ ਇੱਕ ਸਿੰਗਲ ਸਟੇਟਮੈਂਟ ਵਿਖਾ ਜਿਹੜੀ ਤੂੰ ਉਹਦੇ ਹੱਕ 'ਚ ਦਿੱਤੀ ਹੋਵੇ। ਕਾਰਨ ਕੀ ਸੀਗਾ? ਤੂੰ ਹਮੇਸ਼ਾ ਹੀ ਉਹਦੀ ਜਗ੍ਹਾ ਲੈਣਾ ਚਾਹੁੰਦਾ। ਤੂੰ ਤੇ ਮੈਨੂੰ ਤੇ ਮੈਂ ਸ਼ਹਿਰ ਦੇ ਆਗੂਆਂ ਦਾ ਨਾਂ ਨਹੀਂ ਲੈਣਾ ਜਿਨ੍ਹਾਂ ਦੇ ਪਿੱਛੇ ਤੂੰ ਅੱਜ ਕੱਲ੍ਹ ਪਿਆ ਵਾਂ ਵੀ ਇਹਨੂੰ ਬੋਲਦੇ ਕਿਉਂ ਨਹੀਂ ਗੇ। ਤੂੰ ਸਾਨੂੰ ਸਾਡੇ ਮੂੰਹ ਤੇ ਕਹਿ ਦਿੰਦਾ ਹੁੰਦਾ ਸੀਗਾ ਕਿ ਤੁਸੀਂ ਸੁਖਬੀਰ ਦੇ ਬੰਦੇ ਜੋ, ਜਾਓ ਜਿੱਥੋਂ ਜੋ ਲੈਣਾ ਖਾ, ਆਪਣੇ ਦੋਵਾਂ ਬੱਚਿਆਂ ਦੀ ਸਹੁੰ ਵੀ ਤੂੰ ਇਹ ਗੱਲਾਂ ਸਾਡੇ ਨਾਲ ਨਹੀਂ ਸੀ ਕਰਦਾ।
ਜਿਹਦੇ ਸਿਰ ਤੇ ਤੂੰ ਬਣਿਆ, ਜਿਹਦੇ ਸਿਰ ਤੇ ਤੂੰ ਕਰਜ਼ੇ ਲਾਏ, ਜਿਹਦੇ ਸਿਰ ਤੇ ਤੂੰ ਕੋਠੀਆਂ ਬਣਾਈਆਂ, ਜਿਹਦੇ ਸਿਰ ਤੇ ਤੂੰ ਕਾਰਾਂ ਲਈਆਂ ਮਹਿੰਗੀਆਂ ਮਹਿੰਗੀਆਂ, ਤੂੰ ਉਹਦਾ ਸਕਾ ਨਹੀਂ ਬਣਿਆ। ਬਾਕੀ ਕਿਸੇ ਨੂੰ ਕੀ ਬਖਸ਼ੇਗਾ ਤੇ ਕਿਸੇ ਦਾ ਕੀ ਸਕਾ ਬਣੇਗਾ? ਤੂੰ ਹਰ ਬੰਦੇ ਨੂੰ ਆਪਣੀ ਔਕਾਤ ਵਿਖਾਈ ਕਿ ਤੂੰ ਕਿੰਨੇ ਪਾਣੀ 'ਚ ਆ, ਕੀ ਤੇਰੀ ਸੋਚ ਆ। ਮੈਂ ਤੈਨੂੰ ਫਿਰ ਕਹਿਣਾ ਕਿ ਤੇਰਾ ਕਸੂਰ ਨਹੀਂਗਾ, ਤੇਰੇ ਖੂਨ 'ਚ ਹੈ ਸਭ ਕੁਝ। ਇਹ ਸਾਜ਼ਿਸ਼ਾਂ, ਇਹ ਜਿਹੜੀਆਂ ਗੱਦਾਰੀਆਂ ਵਾ ਜਿਨ੍ਹਾਂ ਦੇ ਸਿਰ ਤੇ ਤੂੰ ਬਣਿਆ, ਤੂੰ ਕੋਈ ਖਾਨਦਾਨੀ ਬੰਦਾ ਥੋੜੀ ਸੀਗਾ। ਹਮੇਸ਼ਾ ਗੱਦਾਰੀਆਂ ਕੀਤੀਆਂ ਤੁਸੀਂ ਲੋਕਾਂ ਨੇ ਕਿ ਕਿ ਬਾ ਹੁਨਰ ਬਾ ਹੁਨਰ ਬਾ ਜ਼ਮੀਰ ਥੋੜੀ ਹੈ, ਤੁਮਕੋ ਸਦਕੇ ਮੈਂ ਮਿਲ ਗਈ ਦੌਲਤ, ਹਲਕਾਪਨ ਤੋਂ ਦਿਖਾਏਗਾ ਹੀ ਤੂੰ, ਖਾਨਦਾਨੀ ਅਮੀਰ ਥੋੜੀ ਹੈ। ਮੈਂ ਤੈਨੂੰ ਜਾਣਦਾ, ਤੂੰ ਜਦੋਂ ਅਮੀਰ ਬਣਿਆ, ਜਦੋਂ ਤੂੰ ਗਰੀਬ ਹੋਇਆ, ਮੇਰੇ ਕੋਲ ਸਾਰੀਆਂ ਮਤਲਬ ਹਿਸਟਰੀਆਂ ਨੇ ਤੇਰੀਆਂ। ਮੈਂ ਅੱਜ ਵੀ ਤੈਨੂੰ ਵੰਗਾਰ ਕੇ ਕਹਿਣਾ ਕਿ ਜਦੋਂ ਤੱਕ ਸਾਰ SUKHBIR SINGH BADAL ਨਾਲ ਤੇਰੀ ਰਿਸ਼ਤੇਦਾਰੀ ਨਹੀਂ ਬਣੀ, ਕੋਈ ਇੱਕ ਮਹਿੰਗੀ ਗੱਡੀ ਦੀ ਆਰਸੀ ਵਿਖਾ ਆਪਣੇ ਨਾਂ ਦੇ ਉੱਤੇ, ਕੋਈ ਆਪਣੇ ਘਰ ਦੀ ਰਜਿਸਟਰੀ ਵਿਖਾ ਆਪਣੇ ਨਾਂ ਦੇ ਉੱਤੇ, ਨਹੀਂ ਤੇ ਮੈਂ ਦਿੱਲੀ ਜਾ ਕੇ ਜਿੱਥੇ ਤੂੰ ਕਿਰਾਏ ਤੇ ਰਹਿੰਦਾ ਰਿਹਾ ਨਾ ਸੌ ਡੇਢ ਸੌ ਗੱਜ, ਉਹ ਵੀ ਉਤਲੇ ਪੋਰਸ਼ਨ 'ਚ ਤੁਸੀਂ ਰਹਿੰਦੇ ਸੀਗੇ, ਮੈਂ ਲੋਕਾਂ ਨੂੰ ਦੱਸ ਦੂੰਗਾ ਉੱਥੇ ਜਾ ਕੇ ਤੇ ਆਂਢੀਆਂ ਗੁਆਂਢੀਆਂ ਕੋਲ ਪੁੱਛ ਕੇ ਵੀ ਇੱਥੇ ਨਹੀਂ ਰਹਿੰਦੇ ਰਹੇ ਤੁਸੀਂ। ਮੈਂ ਤੈਨੂੰ ਜਾਣਦਾ, ਤੇਰੇ ਕੋਲ ਜਦੋਂ ਪੈਸੇ ਆਏ ਆ, ਜਦੋਂ ਸਰਕਾਰ ਬਣਦੀ ਤੇ ਉਸ ਤੋਂ ਬਾਅਦ ਆ ਤੇਰੇ ਕੋਲ ਪੈਸੇ ਆਏ ਆ। ਆਪਣੇ ਆਪ ਨੂੰ ਪਾਕ ਸਾਫ ਦੱਸਣ ਵਾਲੇ, ਰੱਬ ਦਾ ਨਾਮ ਲੈਣ ਵਾਲੇ ਦੱਸਣ ਵਾਲੇ, ਮੈਂ ਤੈਨੂੰ ਪੁੱਛਣਾ ਚਾਹੁੰਦਾ, ਭੋਲੇ ਸੱਤੇ ਪਿੰਦੀ ਨਾਲ ਕੰਮ ਕਰਕੇ ਉਹਨਾਂ ਨੂੰ ਫਸਾ ਕੇ ਆਪਣੇ ਪਰਿਵਾਰ ਦੀ ਸਹੁੰ ਖਾ ਕੇ ਇੰਨਾ ਦੱਸ ਕਿ ਤੂੰ ਆਪਣੇ ਪਿਤਾ ਜੀ ਨੂੰ ਜਦੋਂ ਸਿੱਟ ਕੋ ਇਨਕੁਆਇਰੀ ਚੱਲੀ ਆ, ਬਿੱਟੂ ਔਲਖ ਦੇ ਘਰ ਨਹੀਂ ਭੇਜਿਆ ਵੀ ਸਿੱਟ 'ਚ ਜਾ ਕੇ ਦੇ ਖਿਲਾਫ ਗਵਾਹੀ ਨਾ ਦਿਓ। ਅਜੇ ਉਹ ਬੰਦਾ ਤੇਰੇ ਘਰ ਮਤਲਬ ਆਉਂਦਾ ਜਾਂਦਾ ਰਿਹਾ, ਤੇਰਾ ਯਾਰ ਸੀਗਾ, ਕਈ ਸਾਲ ਉਹ ਅੰਦਰ ਲਾਇਆ ਤੇ ਤੂੰ ਉਸ ਬੰਦੇ ਦੀ ਪਿੱਠ 'ਚ ਵੀ ਛੁਰਾ ਮਾਰਿਆ ਜਿਹੜਾ ਹੁਣ ਬਰੀ ਹੋਇਆ ਕਈ ਸਾਲਾਂ ਬਾਅਦ। ਕੋਈ ਕੋਈ ਮਰਦਾਂ ਵਾਲਾ ਕੰਮ ਤੇ ਦੱਸ, ਤੇਰਾ ਕੰਮ ਹੀ ਹਮੇਸ਼ਾ ਹੋ ਰਿਹਾ ਲੋਕਾਂ ਦੀਆਂ ਪਿੱਠ ਛੁਰੇ ਮਾਰਨੇ। ਕੋਈ ਇੱਕ ਮਰਦਾਂ ਵਾਲਾ ਕੰਮ ਦੱਸ ਜਿਹੜਾ ਤੂੰ ਕੀਤਾ ਹੋਵੇ। ਆ ਮੇਰੇ ਪੋਸਟਰ ਤੇਰਾ ਯੂਥ ਅਕਾਲੀ ਦਲ ਤੁਸੀਂ ਲੋਕ ਵਾਇਰਲ ਕਰਦੇ ਸੀ ਔਰ ਬੜਾ ਤੂੰ ਖੁਸ਼ ਹੁੰਦਾ ਹਾਂ ਕਿ ਮੈਂ ਕਿਤੇ ਕਟਿੰਗ ਕਰਾਉਣ ਡਿਆ ਦੁਕਾਨ ਦੇ ਉੱਤੇ ਤੇ ਉਹਦੇ ਵਿੱਚ ਹੈਰਾਨ ਉਹ ਪੋਸਟਰ ਪਾਉਂਦੇ ਨੇ ਮੰਨੇ ਦੇ ਵਾਲ ਐ ਨਹੀਂ, ਮਤਲਬ ਬੜੀ ਕੋਲੰਬਸ ਨੇ ਅਮਰੀਕਾ ਦੀ ਖੋਜ ਕਰ ਲਈ ਯਾਰ। ਪੋਸਟਰ ਤੇ ਮੈਂ ਤੇਰੇ ਵੀ ਬਣਾ ਸਕਦਾ, ਕਿਤੇ ਸੂਟਾ ਲਾਉਂਦੇ ਦੇ, ਕਿਤੇ ਸੁਖਬੀਰ 'ਚ ਪਿੱਠ ਛੁਰਾ ਮਾਰਨ ਦੇ, ਦੋ ਸੌ ਰੁਪਈਆ ਲੱਗਦਾ ਪੋਸਟਰ ਬਣਾਉਣ ਤੇ। ਪਰ ਮੈਨੂੰ ਤੇਰੇ ਵਰਗੀਆਂ ਘਟੀਆਂ ਤੇ ਤੇਰੇ ਖਾਨਦਾਨ ਵਰਗੀਆਂ ਸਾਜ਼ਿਸ਼ਾਂ ਨਹੀਂ ਆਉਂਦੀਆਂ। ਪਰ ਮੈਂ ਇੱਕ ਗੱਲ ਤੈਨੂੰ ਕਹਿਣਾ ਚਾਹੁੰਦਾ ਕਿ ਹਦੋਂ ਮੇ ਰਹੋਗੇ ਤਾਂ ਲਿਹਾਜ਼ ਦੇਖੋਗੇ, ਪਾਰ ਕਰ ਲਈ ਤਾਂ ਮਿਜ਼ਾਜ ਦੇਖੋਗੇ। ਮੈਨੂੰ ਕੋ ਤੇਰੇ ਨਾਲੋਂ ਘੱਟ ਜਾਂ ਤੇਰੀ ਟੀਮ ਨਾਲੋਂ ਘੱਟ ਨਹੀਂ ਬੋਲਣਾ ਆਉਂਦਾ। ਬਾਕੀ ਕੈਪਟਨ ਅਮਰਿੰਦਰ ਸਿੰਘ ਕੋਲੋਂ ਮੈਂ ਬੜੇ ਕਿੱਸੇ ਸੁਣੇ ਤੇਰੇ ਖਾਨਦਾਨ ਦੇ, ਤੈਨੂੰ ਪਤਾ ਨਹੀਂ ਕਿਸੇ ਨੇ ਸੁਣਨਾ ਕਿ ਨਹੀਂ ਸੁਣਨਾ, ਤੇ ਜੇ ਕਿਤੇ ਦੁਬਾਰਾ ਮਤਲਬ ਕਹੇਗਾ ਤੇ ਮੈਂ ਸਾਰੀ ਦੁਨੀਆ ਨੂੰ ਸੁਣਾ ਦੂੰਗਾ ਵੀ ਕੀ ਕੀ ਕਰਦੇ ਰਹੇ ਹੋ ਤੇ ਕੀ ਕੀ ਤੁਹਾਡੇ ਕਿੱਸੇ ਆ। ਉਹਨੇ ਦੱਸਿਆ ਮੈਨੂੰ ਤੁਸੀਂ ਕਿੰਨੇ ਕੁ ਰਈਸ ਰਹੇ ਹੋ, ਕਿੰਨੀ ਕੁ ਤੁਹਾਡੇ ਕੋਲ ਦੌਲਤ ਰਹੀ ਹੈ ਤੇ ਕਿਸ ਤਰੀਕੇ ਦੋ ਹਜ਼ਾਰ ਸੱਤ ਤੋਂ ਬਾਅਦ ਆ ਬਣੀ ਹੈ ਕਿ ਅਮੀਰੇ ਸ਼ਹਿਰ ਕੋ, ਮੈਂ ਤੇਰੇ ਬਾਰੇ ਕਹਿਣ ਲੱਗਾ ਓਏ, ਤੇਰੇ ਬਾਰੇ ਕਹਿਣ ਲੱਗਾ ਓਏ, अमीरे शहर को मैं तब से जानता हूं जमीन, कपड़े धोने के साबुन से जब वो नहाया करता था। ਮੈਂ ਤੇਰੀ ਕਰਤੂਤ ਵੀ ਜਾਣਦਾ ਤੇ ਮੈਂ ਤੇਰੀ ਔਕਾਤ ਵੀ ਜਾਣਦਾ। ਸੁਣਿਆ ਸੀਗਾ ਮੈਂ, ਉਹਨੇ ਦੱਸਿਆ ਮੈਨੂੰ ਸਾਰਾ ਕਿਹੜੇ ਚੱਕਰਾਂ 'ਚ ਤੁਸੀਂ ਕਰਜ਼ਾਈ ਹੋਏ ਹੋ। ਤੇ ਸਰਕਾਰ ਬਣਦਿਆਂ ਹੀ ਦੋ ਹਜ਼ਾਰ ਸੱਤ ਦੇ ਵਿੱਚ ਫਿਰ ਕੁਆਲਿਸ ਦੇ ਉੱਤੋਂ ਲੈਂਡ ਕਰੂਜ਼ਰ 'ਚ ਕਿਵੇਂ ਆ ਜਾਂਦੇ ਹੋ, ਸਾਰੇ ਕਿੱਸੇ ਤੇ ਸਾਰਾ ਕੁਝ ਮੇਰੇ ਰੱਟੇ ਲੱਗੇ ਨੇ।
ਬਾਕੀ ਤੂੰ ਮੇਰੇ ਬਾਰੇ ਤੇਰੇ ਚਿਮਚੇ ਪ੍ਰਚਾਰ ਕਰੀ ਜਾਂਦੇ, ਝਾੜੂ ਚੱਲ ਜਾਣਾ, ਇਹ ਬੀਜੇਪੀ ਚੱਲ ਜਾਣਾ, ਇਹਨੂੰ ਰੋਕੋ ਕਿਸੇ ਤਰੀਕੇ। ਫਿਕਰ ਨਾ ਕਰ, ਮੈਂ ਤੇਰੇ ਡਰੋਂ ਕਿਤੇ ਨਹੀਂ ਜਾਣਾ। ਜਿੱਥੇ ਜਾਊਂਗਾ ਆਪਣੀ ਮਰਜ਼ੀ ਨਾਲ ਜਾਊਂਗਾ, ਜਿਹੜਾ ਪੰਜਾਬ ਦੇ ਨਾਲ ਹੋਊਗਾ ਉੱਧਰ ਜਾਊਂਗਾ। ਤੁਹਾਡੇ ਵਾਂਗੂ ਧੋਖਾ ਨਹੀਂ ਕਰਦਾ ਮੈਂ ਲੋਕਾਂ ਦੇ ਨਾਲ, ਤੁਹਾਡੇ ਵਾਂਗੂ ਗੱਦਾਰੀਆਂ ਨਹੀਂ ਕਰਦਾ ਮੈਂ ਲੋਕਾਂ ਦੇ ਨਾਲ। ਜਿੰਨਾ ਜ਼ੋਰ ਤੂੰ ਮੇਰੇ ਤੇ ਲਾਇਆ, ਇੰਨਾ ਜ਼ੋਰ ਤੂੰ ਹੋਰ ਜਿਹੜਾ ਮਤਲਬ ਸੁਖਬੀਰ ਦੇ ਮਗਰ ਲਾਇਆ ਹੁੰਦਾ, ਅਕਾਲੀ ਦਲ ਨੂੰ ਤਗੜਾ ਕਰਨ ਦੇ ਉੱਤੇ ਲਾਇਆ ਹੁੰਦਾ, ਤੇ ਸ਼ਾਇਦ ਅੱਜ ਹਾਲਾਤ ਹੀ ਹੋਰ ਹੁੰਦੇ ਤੁਹਾਡੀ ਪਾਰਟੀ ਦੇ, ਕਿਤੇ ਨਾ ਕਿਤੇ ਖੜੀ ਹੁੰਦੀ। ਅਸਲ ਦੇ ਵਿੱਚ ਪਾਰਟੀ ਨੂੰ ਤੂੰ ਮਾਰਿਆ। ਮੈਂ ਫਿਰ ਵੀ ਅਖੀਰ 'ਚ ਤੇਰੇ ਮਾਤਾ ਪਿਤਾ, ਤੇਰੇ ਭੈਣ ਭਰਾ, ਤੇਰੇ ਰਿਸ਼ਤੇਦਾਰਾਂ ਕੋਲੋਂ ਮੈਂ ਮਾਫੀ ਮੰਗਦਾ ਜੇ ਉਹਨਾਂ ਦਾ ਕਿਤੇ ਦਿਲ ਦੁਖਿਆ, ਪਰ ਤੂੰ ਹੈਗਾ ਇਸੇ ਵਾਹ ਜੋਗਾ ਹੀ ਆ, ਤੈਨੂੰ ਜਵਾਬ ਇਸੇ ਭਾਸ਼ਾ 'ਚ ਹੀ ਦੇਣਾ ਬਣਦਾ ਵਾ। ਔਰ ਮੈਂ ਤੈਨੂੰ ਇੱਕ ਗੱਲ ਦੱਸ ਦਵਾਂ, ਜਿੰਨਾ ਮਰਜ਼ੀ ਤੰਗੜ ਲਾ, ਜਿੰਨੇ ਮਰਜ਼ੀ ਫੌੜ ਮਾਰ ਲਾ, ਤੈਨੂੰ ਪੰਜਾਬੀਆਂ ਝੱਲਣਾ ਨਹੀਂ। ਮੂੰਗਫਲੀ ਤਿੰਨ ਮਹੀਨੇ ਆਉਂਦੀ ਬਾਜ਼ਾਰ ਦੇ ਵਿੱਚ, ਉਹਦੇ ਨਾਲ ਬਦਾਮਾਂ ਦੇ ਭਾਅ ਨਹੀਂ ਘਟ ਜਾਂਦੇ। ਮੈਂ ਤੈਨੂੰ ਕਹਿ ਕੇ ਸਮਾਪਤੀ ਕਰਨ ਲੱਗਾ ਮਜੀਠੀਆ ਕਿ ਗਜਬ ਨਹੀਂ ਜੋ ਤੁੱਕਾ ਵੀ ਤੀਰ ਹੋ ਜਾਏ, ਫਟੇ ਜੋ ਦੂਧ ਤੋਂ ਫਿਰ ਉਹ ਪਨੀਰ ਹੋ ਜਾਏ, फटे जो दूध तो फिर वो पनीर हो जाए, चिट्टे के सौदागरों को ना देखा करो हिकारत से, ना जाने किसका साला कब वजीर हो जाए। ਕਹਿੰਦਾ ਜਿੰਨਾ ਜ਼ੋਰ ਤੂੰ ਲਾਉਣਾ ਸੀ ਮਜੀਠੀਆ ਤੂੰ ਲਾ ਲਿਆ ਆ। ਮੈਂ ਤੈਨੂੰ ਸਬੂਤਾਂ ਨਾਲ ਦੱਸਿਆ ਕਿ ਕੌਣ ਕਿਹਦਾ ਬੰਦਾ ਸੀਗਾ ਤੇ ਕਿਸ ਤਰੀਕੇ ਵਰਤਿਆ ਗਿਆ। ਮੈਨੂੰ ਬਚਾਉਣ ਵਾਲਾ ਰੱਬ ਹੈ, ਮੇਰੇ ਤੇ ਰੱਬ ਹੀ ਕਿਰਪਾ ਕਰਦਾ ਵਾ। ਰਹੀ ਗੱਲ ਮਜੀਠੀਆ ਤੇਰੀ, ਤੇਰਾ ਕਸੂਰ ਨਹੀਂਗਾ ਸਾਜ਼ਿਸ਼ਾਂ ਕਰਨੀਆਂ, ਗੱਦਾਰੀ ਕਰਨਾ, ਉਹ ਤੇਰੇ ਖੂਨ ਦੇ ਵਿੱਚ ਆ। ਮੈਂ ਤੈਨੂੰ ਕੱਲੀ ਕੱਲੀ ਡਿਟੇਲ ਦਿੰਨਾ ਕਿ ਨੰਬਰ ਇੱਕ, ਮਹਾਰਾਜਾ ਰਣਜੀਤ ਸਿੰਘ ਨਾਲ ਤੂੰ ਸਾਨੂੰ ਭਰਮਾਉਂਦਾ ਹੁੰਦਾ ਸੀਗਾ ਕਿ ਮੇਰੇ ਦਾਦੇ ਪੜਦਾਦੇ ਉਹਨਾਂ ਦੇ ਜਰਨੈਲ ਰਹੇ ਆ। ਹਾਂ, ਸਾਨੂੰ ਪਤਾ ਤੇਰੇ ਦਾਦੇ ਪੜਦਾਦੇ ਉਹਨਾਂ ਦੇ ਨਾਲ ਜਰਨੈਲ ਰਹੇ ਆ। ਮੌਜਾਂ ਕੀਤੀਆਂ ਤੁਸੀਂ ਮਹਾਰਾਜਾ ਰਣਜੀਤ ਸਿੰਘ ਦੇ ਸਿਰ ਦੇ ਉੱਤੇ। ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਤੇਰੇ ਪਰਿਵਾਰ ਨੂੰ ਕਾਲੇ ਪਾਣੀ ਦੀ ਸਜ਼ਾ ਹੁੰਦੀ ਆ, ਤੇਰੇ ਪੁਰਖਿਆਂ ਨੂੰ। ਉਹ ਸਜ਼ਾ ਤੋਂ ਬਚਣ ਲਈ ਉਹ ਅੰਗਰੇਜ਼ਾਂ ਦੇ ਨਾਲ ਰਲ ਗਏ ਔਰ ਗੋਰਖਪੁਰ ਸਟੇਟ, ਜਿੱਥੇ ਤੁਸੀਂ ਆਪਣੀਆਂ ਜ਼ਮੀਨਾਂ ਦੱਸਦੇ ਜੇ ਨਾ, ਉਹਦੇ ਤੇ ਅੰਗਰੇਜ਼ਾਂ ਦਾ ਕਬਜ਼ਾ ਨਹੀਂ ਸੀ ਹੁੰਦਾ, ਉਹਨਾਂ ਨੇ ਉਹ ਗੋਰਖਪੁਰ ਸਟੇਟ ਅੰਗਰੇਜ਼ਾਂ ਦੇ ਹਵਾਲੇ ਕੀਤੀ। ਆਹ ਗੱਦਾਰੀ ਤੇਰੇ ਬਾਬਿਆਂ ਦਾਦਿਆਂ ਨੇ ਕੀਤੀ। ਨੰਬਰ ਦੋ, ਉੱਨੀ ਸੌ ਉੱਨੀ ਦੇ ਵਿੱਚ ਜਦੋਂ ਜਲਿਆਂ ਵਾਲੇ ਬਾਗ ਦਾ ਸਾਕਾ ਹੁੰਦਾ, ਦੁਨੀਆ ਅੱਜ ਵੀ ਉਹਨੂੰ ਮਤਲਬ ਯਾਦ ਕਰਕੇ ਰੋਂਦੀ ਐ, ਐਡਾ ਜਿਹੜਾ ਨਰਸੰਹਾਰ ਕੀਤਾ ਗਿਆ ਸੀਗਾ, ਉਹ ਸਾਜ਼ਿਸ਼ ਤੇਰੇ ਘਰ ਰਚੀ ਗਈ ਤੇਰੇ ਬਾਬੇ ਦੇ। ਔਰ ਖਾਣਾ ਖਵਾਇਆ ਤੁਸੀਂ ਰਾਤ ਨੂੰ ਜਨਰਲ ਡਾਇਰ ਨੂੰ, ਸਰੋਪਾ ਪਾਇਆ ਤੁਸੀਂ ਉਹਦੇ ਗਲ ਦੇ ਵਿੱਚ, ਇਹ ਇਤਿਹਾਸ ਬੋਲਦਾ। ਉਸ ਨੰਬਰ ਤਿੰਨ, ਉੱਨੀ ਸੌ ਵੀਹ ਦੇ ਵਿੱਚ ਤੂੰ ਸਾਨੂੰ ਕਹਿੰਦਾ ਹੁੰਦਾ ਸੀ ਨਾ ਮੇਰਾ ਦਾਦਾ ਜਿਹੜਾ ਸ਼੍ਰੋਮਣੀ ਕਮੇਟੀ ਦਾ ਪਹਿਲਾ ਪ੍ਰਧਾਨ ਰਿਹਾ। ਹਾਂ, ਤੇਰਾ ਦਾਦਾ ਸ਼੍ਰੋਮਣੀ ਕਮੇਟੀ ਦਾ ਪਹਿਲਾ ਪ੍ਰਧਾਨ ਰਿਹਾ। ਉਹ ਇਲੈਕਟਡ ਨਹੀਂ ਸੀਗਾ, ਉਹ ਸਿਲੈਕਟਡ ਸੀਗਾ। ਅੰਗਰੇਜ਼ਾਂ ਵੇਲੇ ਜਦੋਂ ਕਮੇਟੀ ਬਣੀ ਤੇ ਤੇਰੇ ਦਾਦੇ ਨੂੰ ਥਾਪਿਆ ਗਿਆ ਸੀਗਾ ਉਦੋਂ ਪ੍ਰਧਾਨ ਵੀ, ਉਹਦੇ ਉੱਤੇ ਅੰਗਰੇਜ਼ ਕਬਜ਼ਾ ਜਿਹੜਾ ਉਹਨਾਂ ਨੇ ਕਰ ਲਿਆ ਸੀਗਾ ਸ਼੍ਰੋਮਣੀ ਕਮੇਟੀ ਦੇ ਉੱਤੇ, ਉਹਦੇ ਇਵਜ ਦੇ ਵਿੱਚ ਤੇਰੇ ਪਰਿਵਾਰ ਨੂੰ ਖਿਤਾਬ ਦਿੱਤੇ ਗਏ। ਸਰ ਸਰਦਾਰ ਬਹਾਦਰ ਸਰ ਸੁੰਦਰ ਸਿੰਘ ਮਜੀਠੀਆ, ਇਹ ਜ਼ਮੀਨਾਂ ਜਿਹੜੀਆਂ ਤੁਹਾਨੂੰ ਮਿਲੀਆਂ ਨਾ ਉੱਥੇ, ਇਹ ਪੰਥ ਵੇਚ ਕੇ ਤੇ ਪੰਥ ਨਾਲ ਗੱਦਾਰੀ ਕਰਨ ਦੀਆਂ ਮਿਲੀਆਂ। ਖਿਤਾਬ ਕੋਈ ਆਜ਼ਾਦੀ ਘੁਲਾਟੀਆਂ ਨੂੰ ਨਹੀਂ ਮਿਲਦੇ, ਜਿਹੜੇ ਖਿਤਾਬ ਆ ਇਹ ਕੋਈ ਸ਼ਹੀਦੀਆਂ ਦੇਣ ਵਾਲਿਆਂ ਦੇ ਪਰਿਵਾਰਾਂ ਨੂੰ ਤਾਂ ਨਹੀਂ ਮਿਲਦੇ, ਅੰਗਰੇਜ਼ਾਂ ਦੇ ਚਿਮਚਿਆਂ ਨੂੰ ਮਿਲਦੇ ਸੀਗੇ।
ਅੱਗੇ ਆ ਜਾਓ, ਮੈਂ ਤੈਨੂੰ ਦੱਸਣ ਡਿਆ, ਖੂਨ ਦਰ ਖੂਨ ਤੇਰੇ ਖੂਨ 'ਚ ਤੁਰੀ ਆਉਂਦੀ ਆ। ਨੰਬਰ ਚਾਰ, ਤੇਰੇ ਪਿਤਾ ਜੀ ਸਾਰ ਸਤਿਆਜੀਤ ਸਿੰਘ ਮਜੀਠੀਆ ਬਤੌਰ ਪ੍ਰਧਾਨ ਖਾਲਸਾ ਕਾਲਜ, ਉਹਨਾਂ ਨੇ ਉੱਥੇ ਸੈਕਟਰੀ ਜਿਹੜਾ ਉਹ ਬੀਜੇਪੀ ਦਾ ਲਾਇਆ। ਅੱਜ ਵੀ ਖਾਲਸਾ ਕਾਲਜ ਦੇ ਵਿੱਚ ਆਰਐਸਐਸ ਦੀਆਂ ਮੀਟਿੰਗਾਂ ਹੁੰਦੀਆਂ, ਉਹਦੇ ਅਹੁਦੇਦਾਰ ਉੱਥੇ ਆਉਂਦੇ ਜਾਂਦੇ ਆ। ਸਾਰੀ ਐਡੀ ਵੱਡੀ ਸੰਸਥਾ ਸਿੱਖਾਂ ਦੀ ਤੁਸੀਂ ਆਰਐਸਐਸ ਦੇ ਹਵਾਲੇ ਕਰ ਦਿੱਤੀ, ਤੁਸੀਂ ਬੀਜੇਪੀ ਦੇ ਹਵਾਲੇ ਕਰ ਦਿੱਤੀ। ਹੁਣ ਆ ਗਿਆ ਤੂੰ, ਤੂੰ ਮਾਝੇ ਦੀ ਸਿਆਸਤ ਦੇ ਥੰਮ, ਮਾਝੇ ਦੇ ਜਰਨੈਲ ਇੱਕ ਇੱਕ ਕਰਕੇ ਢੇਰੀ ਕੀਤੀ ਤੇ ਖੁੰਝੇ ਲਾਏ, ਜਿਨ੍ਹਾਂ ਦੇ ਵਿੱਚ ਰਣਜੀਤ ਸਿੰਘ ਬ੍ਰਹਮਪੁਰਾ ਸਵਰਗਵਾਸੀ, ਡਾਕਟਰ ਰਤਨ ਸਿੰਘ ਅਜਨਾਲਾ, ਨਿਰਮਲ ਸਿੰਘ ਕਾਹਲੋਂ, ਸਿਰਫ ਮਾਝੇ ਦਾ ਜਰਨੈਲ ਬਣਨ ਲਈ। ਅਸਲ ਦੇ ਵਿੱਚ ਤੂੰ ਮਾਝੇ ਦਾ ਜਰਨੈਲ ਤੇ ਨਹੀਂ ਬਣਿਆ, ਸਗੋਂ ਮਾਝੇ ਦੀ ਉਹ ਫਰਨੈਲ ਬਣ ਗਿਆ ਜਿਹੜੀ ਸਾਰੇ ਅਕਾਲੀ ਦਲ ਦੇ ਉੱਤੇ ਛਿੜਕੀ ਗਈ ਤੇ ਸਾਰਾ ਅਕਾਲੀ ਦਲ ਹੀ ਤਬਾਹ ਹੋ ਗਿਆ। ਗੰਦ ਭਰਿਆ ਤੇਰੇ ਦਿਮਾਗ ਦੇ ਵਿੱਚ। ਡਰਾਮੇ ਕਰਦੇ ਹੋ ਤੁਸੀਂ ਭਗਤੀ ਦੇ, ਲੋਕਾਂ ਨੂੰ ਕਹਿੰਦੇ ਅਸੀਂ ਪਾਠ ਬੜਾ ਕਰਦੇ ਆ, ਨੰਗੇ ਪੈਰੀ ਤੁਰੇ ਫਿਰਦੇ ਹੋ। ਆਹ ਗੰਦ ਤੇ ਸਾਜ਼ਿਸ਼ਾਂ ਤੁਹਾਡੇ ਦਿਮਾਗ ਦੇ ਵਿੱਚ ਭਰੀਆਂ ਵਾ। ਤੇਰੇ ਬਾਰੇ ਜੇ ਮੈਂ ਕਹਿ ਲਵਾਂ ਨਾ, ਇਸ ਤਰੀਕੇ ਰੱਬ ਨਹੀਂ ਮਿਲਦਾ। ਬੁੱਢਾ ਚੋਰ ਮਸੀਤੇ ਵੜਿਆ ਤੇ ਮਣਕੇ ਤੇ ਮਣਕਾ ਫੇਰੇ, ਲੁੱਚ ਅੰਦਰੋਂ ਜਾਂਦਾ ਨਹੀਂ ਕਰਦਾ ਯਤਨ ਬਥੇਰੇ। ਜਿੰਨੇ ਮਰਜ਼ੀ ਯਤਨ ਕਰ ਲਾ, ਜਿੰਨਾ ਚਿਰ ਇਹ ਸਾਜ਼ਿਸ਼ਾਂ ਇਹ ਘਟੀਆ ਕੰਮ ਨਹੀਂ ਤੂੰ ਛੱਡਦਾ, ਓਨਾ ਚਿਰ ਤੇਰੇ ਮਗਰ ਨਾ ਤੇ ਲੋਕਾਂ ਨੇ ਲੱਗਣਾ ਤੇ ਨਾ ਤੁਹਾਡੀ ਲੋਕਾਂ 'ਚ ਕਦਰ ਹੋਣੀ ਆ। ਇਹ ਤੇ ਸੀ ਪੰਥ ਤੇ ਲੋਕਾਂ ਨਾਲ ਕੀਤੀਆਂ ਸਾਜ਼ਿਸ਼ਾਂ। ਹੁਣ ਤੈਨੂੰ ਮੈਂ ਦੱਸਣ ਲੱਗਾ, ਤੂੰ ਅਕਾਲੀ ਦਲ ਦੀ ਪ੍ਰਧਾਨਗੀ ਲੈਣ ਲਈ, ਤੂੰ ਮੁੱਖ ਮੰਤਰੀ ਦਾ ਸੁਪਨਾ ਪੂਰਾ ਕਰਨ ਲਈ ਆਪਣੇ ਘਰ ਦੇ ਵਿੱਚ ਕੀ ਕੀ ਸਾਜ਼ਿਸ਼ਾਂ ਕੀਤੀਆਂ, ਧਿਆਨ ਨਾਲ ਸੁਣ। ਤੇ ਸ਼ਾਇਦ ਮੇਰੇ ਦੱਸਣ ਤੋਂ ਬਾਅਦ ਹੁਣ ਵੀ ਸਾਰ SUKHBIR SINGH BADAL ਦੀਆਂ ਅੱਖਾਂ ਖੁੱਲ ਜਾਣ। ਤੇਰੇ ਸਿਆਸਤ ਚੋਂ ਆਉਣ ਤੋਂ ਪਹਿਲਾਂ ਕਦੀ ਵੀ ਨਹੀਂ ਸੀ ਕਿਸੇ ਨੇ ਕਿਹਾ ਕਿ ਸੁਖਬੀਰ ਬਾਦਲ ਅਮਲੀ ਹੈ। ਦੋ ਹਜ਼ਾਰ ਸੱਤ ਤੋਂ ਬਾਅਦ ਪਹਿਲਾਂ ਕਿਸੇ ਨੇ ਨਹੀਂ ਸੀ ਕਿਹਾ। ਜਦੋਂ ਤੂੰ ਪੰਜਾਬ ਦੀ ਸਿਆਸਤ 'ਚ ਆਇਆ, ਤੇਰੇ ਸੁਪਨੇ ਵੱਡੇ ਹੋਏ ਤੇ ਤੂੰ ਇਹ ਪ੍ਰਚਾਰ ਕਰਾਉਣਾ ਸ਼ੁਰੂ ਕੀਤਾ ਕਿ ਸੁਖਬੀਰ ਬਾਦਲ ਅਮਲੀ ਆ। ਇਹ ਤੇਰੀਆਂ ਜਿਹੜੀਆਂ ਅਫਵਾਹਾਂ ਵਾ, ਤੇਰੀ ਬਾਂਦਰ ਸੈਨਾ ਨੇ, ਤੇਰੇ ਜਿਹੜੇ ਚਮਚੇ ਆ ਉਹਨਾਂ ਨੇ ਉਡਾਈਆਂ, ਕਿਉਂਕਿ ਲੋਕਾਂ ਨੂੰ ਤੂੰ ਮਹਿਸੂਸ ਕਰਾਉਣਾ ਚਾਹੁੰਦਾ ਸੀਗਾ ਕਿ ਸੁਖਬੀਰ ਇਸ ਕਾਬਿਲ ਨਹੀਂ ਹੈਗਾ, ਬਿਕਰਮ ਮਜੀਠੀਆ ਇਸ ਕਾਬਿਲ ਹੈ। ਔਰ ਇੱਕ ਵਾਰੀ ਲੋਕਾਂ ਨੂੰ ਇਹ ਮਹਿਸੂਸ ਹੋਇਆ ਵੀ ਸੀਗਾ। ਇੱਥੇ ਹੀ ਬਸ ਨਹੀਂ, ਤੂੰ ਕਿਸ ਘਟੀਆ ਦਰਜੇ ਦਾ ਬੰਦਾ ਵਾ। ਸੁਖਬੀਰ ਬਾਦਲ ਦਾ ਬੇਟਾ ਅਨੰਤਵੀਰ, ਅਸੀਂ ਉਹਨੂੰ ਯੂਥ ਅਕਾਲੀ ਦਲ ਵਾਲੇ ਆਪਣੇ ਹੱਥਾਂ 'ਚ ਖੜਾਉਂਦੇ ਰਹੇ ਹਾਂ। ਮੈਂ ਪ੍ਰਮਾਤਮਾ ਦੇ ਅੱਗੇ ਅਰਦਾਸ ਕਰਦਾ ਦਿਲੋਂ, ਤੇਰੇ ਵਾਂਗੂ ਖੋਟੀ ਨੀਤ ਨਾਲ ਨਹੀਂ, ਕਿ ਉਸ ਬੱਚੇ ਨੂੰ ਮੇਰੀ ਉਮਰ ਵੀ ਲੱਗ ਜਾਵੇ। ਉਹ ਕਾਬਲ ਬੱਚਾ ਸੀਗਾ। ਤੂੰ ਉਹਨੂੰ ਲੋਕਾਂ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਕਿ ਉਹ ਠੀਕ ਨਹੀਂ ਹੈਗਾ, ਸਿਰਫ ਸੱਤਾ ਦਾ ਉਹ ਵਾਰਸ ਨਾ ਬਣੇ, ਤੂੰ ਵਾਰਸ ਬਣ ਜਾਵੇਂ। ਤੂੰ ਇਹ ਪ੍ਰਚਾਰ ਲੋਕਾਂ ਦੇ ਵਿੱਚ ਕਰਾਇਆ ਔਰ ਇਹ ਪ੍ਰਚਾਰ ਦੋ ਹਜ਼ਾਰ ਪੰਜ ਦੋ ਹਜ਼ਾਰ ਸੱਤ ਤੋਂ ਬਾਅਦ ਸ਼ੁਰੂ ਹੁੰਦਾ ਵਾ, ਜਦੋਂ ਅਸੀਂ ਤੇਰੇ ਨਾਲ ਗੱਲ ਕਰਦੇ ਸੀਗੇ ਕਿ ਬਿਕਰਮ ਬਿਕਰਮ ਜੀ ਆਹ ਅਫਵਾਹ ਉੱਡ ਰਹੀ ਹੈ, ਤੇ ਤੂੰ ਕਦੀ ਠੋਕ ਕੇ ਜਵਾਬ ਹੀ ਨਹੀਂ ਦਿੱਤਾ ਕਿ ਉਹ ਠੀਕ ਹੈ। ਤੂੰ ਉਹਨਾਂ ਅਫਵਾਹਾਂ ਨੂੰ ਹੋਰ ਜ਼ਿਆਦਾ ਤੂਲ ਦਿੱਤੀ। ਇਸ ਤਰੀਕੇ ਦਾ ਤੂੰ ਘਟੀਆ ਤੇ ਉਹਦਾ ਮਾਮਾ ਸਾਬਤ ਹੋਇਆ ਵਾ, ਤਾਂ ਜੋ ਲੋਕਾਂ ਦੇ ਮਨਾਂ ਦੇ ਵਿੱਚ ਉਹਨੂੰ ਵਾਰਸ ਮੰਨਣ ਵਾਲੀ ਜਗ੍ਹਾ ਹੀ ਨਾ ਬਣ ਸਕੇ। ਤੂੰ ਕੰਸ ਮਾਮਾ ਬਣਿਆ ਸੀਗਾ ਤੇ ਤੂੰ ਅੱਜ ਵੀ ਕੰਸ ਮਾਮਾ ਵਾ।
ਮੈਂ ਤੁਹਾਨੂੰ ਹੋਰ ਮਿਸਾਲਾਂ ਦੇ ਦਿੰਦਾ, ਔਨ ਰਿਕਾਰਡ ਹੀ ਆ ਨਾ। ਸੁਖਬੀਰ ਬਾਦਲ ਬੇਅਦਬੀ ਦੇ ਕੇਸ ਦੇ ਵਿੱਚ ਫਸਿਆ, ਕੋਈ ਇੱਕ ਸਿੰਗਲ ਸਟੇਟਮੈਂਟ ਵਿਖਾ ਤੂੰ ਉਹਦੇ ਹੱਕ 'ਚ ਦਿੱਤੀ ਹੋਵੇ। ਸੁਖਬੀਰ ਨੂੰ ਪ੍ਰਧਾਨਗੀ ਤੋਂ ਲਾਹੁਣ ਲਈ ਵੀਹ ਤਰ੍ਹਾਂ ਦੇ ਯਤਨ ਹੋਏ, ਕੋਈ ਇੱਕ ਸਿੰਗਲ ਸਟੇਟਮੈਂਟ ਵਿਖਾ ਜਿਹੜੀ ਤੂੰ ਉਹਦੇ ਹੱਕ 'ਚ ਦਿੱਤੀ ਹੋਵੇ। ਕਾਰਨ ਕੀ ਸੀਗਾ? ਤੂੰ ਹਮੇਸ਼ਾ ਹੀ ਉਹਦੀ ਜਗ੍ਹਾ ਲੈਣਾ ਚਾਹੁੰਦਾ। ਤੂੰ ਤੇ ਮੈਨੂੰ ਤੇ ਮੈਂ ਸ਼ਹਿਰ ਦੇ ਆਗੂਆਂ ਦਾ ਨਾਂ ਨਹੀਂ ਲੈਣਾ ਜਿਨ੍ਹਾਂ ਦੇ ਪਿੱਛੇ ਤੂੰ ਅੱਜ ਕੱਲ੍ਹ ਪਿਆ ਵਾਂ ਵੀ ਇਹਨੂੰ ਬੋਲਦੇ ਕਿਉਂ ਨਹੀਂ ਗੇ। ਤੂੰ ਸਾਨੂੰ ਸਾਡੇ ਮੂੰਹ ਤੇ ਕਹਿ ਦਿੰਦਾ ਹੁੰਦਾ ਸੀਗਾ ਕਿ ਤੁਸੀਂ ਸੁਖਬੀਰ ਦੇ ਬੰਦੇ ਜੋ, ਜਾਓ ਜਿੱਥੋਂ ਜੋ ਲੈਣਾ ਖਾ, ਆਪਣੇ ਦੋਵਾਂ ਬੱਚਿਆਂ ਦੀ ਸਹੁੰ ਵੀ ਤੂੰ ਇਹ ਗੱਲਾਂ ਸਾਡੇ ਨਾਲ ਨਹੀਂ ਸੀ ਕਰਦਾ। ਜਿਹਦੇ ਸਿਰ ਤੇ ਤੂੰ ਬਣਿਆ, ਜਿਹਦੇ ਸਿਰ ਤੇ ਤੂੰ ਕਰਜ਼ੇ ਲਾਏ, ਜਿਹਦੇ ਸਿਰ ਤੇ ਤੂੰ ਕੋਠੀਆਂ ਬਣਾਈਆਂ, ਜਿਹਦੇ ਸਿਰ ਤੇ ਤੂੰ ਕਾਰਾਂ ਲਈਆਂ ਮਹਿੰਗੀਆਂ ਮਹਿੰਗੀਆਂ, ਤੂੰ ਉਹਦਾ ਸਕਾ ਨਹੀਂ ਬਣਿਆ। ਬਾਕੀ ਕਿਸੇ ਨੂੰ ਕੀ ਬਖਸ਼ੇਗਾ ਤੇ ਕਿਸੇ ਦਾ ਕੀ ਸਕਾ ਬਣੇਗਾ? ਤੂੰ ਹਰ ਬੰਦੇ ਨੂੰ ਆਪਣੀ ਔਕਾਤ ਵਿਖਾਈ ਕਿ ਤੂੰ ਕਿੰਨੇ ਪਾਣੀ 'ਚ ਆ, ਕੀ ਤੇਰੀ ਸੋਚ ਆ। ਮੈਂ ਤੈਨੂੰ ਫਿਰ ਕਹਿਣਾ ਕਿ ਤੇਰਾ ਕਸੂਰ ਨਹੀਂਗਾ, ਤੇਰੇ ਖੂਨ 'ਚ ਹੈ ਸਭ ਕੁਝ। ਇਹ ਸਾਜ਼ਿਸ਼ਾਂ, ਇਹ ਜਿਹੜੀਆਂ ਗੱਦਾਰੀਆਂ ਵਾ ਜਿਨ੍ਹਾਂ ਦੇ ਸਿਰ ਤੇ ਤੂੰ ਬਣਿਆ, ਤੂੰ ਕੋਈ ਖਾਨਦਾਨੀ ਬੰਦਾ ਥੋੜੀ ਸੀਗਾ। ਹਮੇਸ਼ਾ ਗੱਦਾਰੀਆਂ ਕੀਤੀਆਂ ਤੁਸੀਂ ਲੋਕਾਂ ਨੇ ਕਿ ਕਿ ਬਾ ਹੁਨਰ ਬਾ ਹੁਨਰ ਬਾ ਜ਼ਮੀਰ ਥੋੜੀ ਹੈ, ਤੁਮਕੋ ਸਦਕੇ ਮੈਂ ਮਿਲ ਗਈ ਦੌਲਤ, ਹਲਕਾਪਨ ਤੋਂ ਦਿਖਾਏਗਾ ਹੀ ਤੂੰ, ਖਾਨਦਾਨੀ ਅਮੀਰ ਥੋੜੀ ਹੈ। ਮੈਂ ਤੈਨੂੰ ਜਾਣਦਾ, ਤੂੰ ਜਦੋਂ ਅਮੀਰ ਬਣਿਆ, ਜਦੋਂ ਤੂੰ ਗਰੀਬ ਹੋਇਆ, ਮੇਰੇ ਕੋਲ ਸਾਰੀਆਂ ਮਤਲਬ ਹਿਸਟਰੀਆਂ ਨੇ ਤੇਰੀਆਂ। ਮੈਂ ਅੱਜ ਵੀ ਤੈਨੂੰ ਵੰਗਾਰ ਕੇ ਕਹਿਣਾ ਕਿ ਜਦੋਂ ਤੱਕ ਸਾਰ SUKHBIR SINGH BADAL ਨਾਲ ਤੇਰੀ ਰਿਸ਼ਤੇਦਾਰੀ ਨਹੀਂ ਬਣੀ, ਕੋਈ ਇੱਕ ਮਹਿੰਗੀ ਗੱਡੀ ਦੀ ਆਰਸੀ ਵਿਖਾ ਆਪਣੇ ਨਾਂ ਦੇ ਉੱਤੇ, ਕੋਈ ਆਪਣੇ ਘਰ ਦੀ ਰਜਿਸਟਰੀ ਵਿਖਾ ਆਪਣੇ ਨਾਂ ਦੇ ਉੱਤੇ, ਨਹੀਂ ਤੇ ਮੈਂ ਦਿੱਲੀ ਜਾ ਕੇ ਜਿੱਥੇ ਤੂੰ ਕਿਰਾਏ ਤੇ ਰਹਿੰਦਾ ਰਿਹਾ ਨਾ ਸੌ ਡੇਢ ਸੌ ਗੱਜ, ਉਹ ਵੀ ਉਤਲੇ ਪੋਰਸ਼ਨ 'ਚ ਤੁਸੀਂ ਰਹਿੰਦੇ ਸੀਗੇ, ਮੈਂ ਲੋਕਾਂ ਨੂੰ ਦੱਸ ਦੂੰਗਾ ਉੱਥੇ ਜਾ ਕੇ ਤੇ ਆਂਢੀਆਂ ਗੁਆਂਢੀਆਂ ਕੋਲ ਪੁੱਛ ਕੇ ਵੀ ਇੱਥੇ ਨਹੀਂ ਰਹਿੰਦੇ ਰਹੇ ਤੁਸੀਂ। ਮੈਂ ਤੈਨੂੰ ਜਾਣਦਾ, ਤੇਰੇ ਕੋਲ ਜਦੋਂ ਪੈਸੇ ਆਏ ਆ, ਜਦੋਂ ਸਰਕਾਰ ਬਣਦੀ ਤੇ ਉਸ ਤੋਂ ਬਾਅਦ ਆ ਤੇਰੇ ਕੋਲ ਪੈਸੇ ਆਏ ਆ। ਆਪਣੇ ਆਪ ਨੂੰ ਪਾਕ ਸਾਫ ਦੱਸਣ ਵਾਲੇ, ਰੱਬ ਦਾ ਨਾਮ ਲੈਣ ਵਾਲੇ ਦੱਸਣ ਵਾਲੇ, ਮੈਂ ਤੈਨੂੰ ਪੁੱਛਣਾ ਚਾਹੁੰਦਾ, ਭੋਲੇ ਸੱਤੇ ਪਿੰਦੀ ਨਾਲ ਕੰਮ ਕਰਕੇ ਉਹਨਾਂ ਨੂੰ ਫਸਾ ਕੇ ਆਪਣੇ ਪਰਿਵਾਰ ਦੀ ਸਹੁੰ ਖਾ ਕੇ ਇੰਨਾ ਦੱਸ ਕਿ ਤੂੰ ਆਪਣੇ ਪਿਤਾ ਜੀ ਨੂੰ ਜਦੋਂ ਸਿੱਟ ਕੋ ਇਨਕੁਆਇਰੀ ਚੱਲੀ ਆ, ਬਿੱਟੂ ਔਲਖ ਦੇ ਘਰ ਨਹੀਂ ਭੇਜਿਆ ਵੀ ਸਿੱਟ 'ਚ ਜਾ ਕੇ ਦੇ ਖਿਲਾਫ ਗਵਾਹੀ ਨਾ ਦਿਓ। ਅਜੇ ਉਹ ਬੰਦਾ ਤੇਰੇ ਘਰ ਮਤਲਬ ਆਉਂਦਾ ਜਾਂਦਾ ਰਿਹਾ, ਤੇਰਾ ਯਾਰ ਸੀਗਾ, ਕਈ ਸਾਲ ਉਹ ਅੰਦਰ ਲਾਇਆ ਤੇ ਤੂੰ ਉਸ ਬੰਦੇ ਦੀ ਪਿੱਠ 'ਚ ਵੀ ਛੁਰਾ ਮਾਰਿਆ ਜਿਹੜਾ ਹੁਣ ਬਰੀ ਹੋਇਆ ਕਈ ਸਾਲਾਂ ਬਾਅਦ। ਕੋਈ ਕੋਈ ਮਰਦਾਂ ਵਾਲਾ ਕੰਮ ਤੇ ਦੱਸ, ਤੇਰਾ ਕੰਮ ਹੀ ਹਮੇਸ਼ਾ ਹੋ ਰਿਹਾ ਲੋਕਾਂ ਦੀਆਂ ਪਿੱਠ 'ਚ ਛੁਰੇ ਮਾਰਨੇ। ਕੋਈ।